ਲੈ ਤੂੰ ਪਾਣੀ ਪੀਣ ਲੱਗ ਗਿਆ ਭਾਈ। ਆ ਜਾ, ਇਹ ਸੋਹਣਾ ਜਿਹਾ ਆਹੀ ਨਹੀਂ ਰੱਖਣਾ, ਉਹ ਲੈ ਲਿਆ।
ਲਾਲ ਰੰਗ ਦਾ ਸ਼ਾਲ ਸੀ, ਕਿਉਂ ਝੂਠ ਬੋਲੀ ਜਾਂਦੀ ਹੈ?
ਇੱਕੋ ਹੀ ਸੀ ਲਾਲ ਰੰਗ ਦਾ ਸ਼ਾਲ, ਉਹ ਵੀ ਇਹਦੀ ਕੱਟਦੀ ਜਾਏ।
ਦੋ ਸੀ, ਮੈਂ ਸਾਰੇ ਗਿਣਿਆ।
ਰਾਣੀ ਧੋ ਤੇ ਕੱਪੜੇ?
ਹਾਂ ਬੀਬੀ, ਧੋ ਤੇ।
ਅੱਛਾ।
ਕਿਵੇਂ, ਕੰਮ ਸੀ ਕੋਈ?
ਹਾਂ ਕੰਮ ਸੀ, ਨਾਲ ਝਾੜੂ ਪੋਚੇ ਦਾ ਕਰ ਲੈਂਦੀ।
ਦੋ ਚਾਰ ਘਰੇ ਗਏ ਮਸ਼ੀਨ ਚ ਪਾਏ ਹੋਏ ਨੇ, ਉਹ ਲਾਈਟ ਵਗ ਗਈ।
ਫਿਰ ਤੂੰ ਐਂ ਕਰ, ਹੁਣ ਝਾੜੂ ਪੋਚਾ ਕਰ ਲੈ, ਤੇਰੇ ਮਾਮੇ ਹੋਰੇ ਆਉਣਗੇ ਅੱਜ।
ਅੱਛਾ।
ਹਾਂ।
ਚੱਲ ਕੋਈ ਨਾ, ਫਿਰ ਉਹ ਨਿਬੇੜ ਦਿੰਨੀ ਆ ਪਹਿਲਾਂ, ਜਦੋਂ ਲਾਈਟ ਆ ਗਈ ਮਸ਼ੀਨ ਵਾਲੇ ਫੇਰ ਕੱਢ ਦੂੰ ਕੱਪੜੇ।
ਹਾਂ, ਝਾੜੂ ਪੋਚੇ ਦਾ ਕਰ ਲੈ ਤੇ ਆਦੇ ਭਾਂਡੇ ਭੁੰਡੇ ਨੇ, ਜਿਹੜਾ ਕੋਈ ਰਸੋਈ ਦਾ ਕੰਮ ਹੈ ਉਹ ਕਰ ਲੈ।
ਠੀਕ ਹੈ,
ਸਾਰਾ ਕੰਮ ਨਿਬੇੜ ਲੈ ਚੰਗਾ, ਫਿਰ ਆਪਾਂ ਗੱਲਾਂ ਬਾਤਾਂ ਕਰ ਲਾਂਗੇ ਉਹਨਾਂ ਕੋਲ ਬਹਿ ਕੇ।
ਚੰਗਾ। ਸਬਜੀ ਸੁਬਜੀ ਲਿਆਂਦੇ ਨੇ, ਸਬਜੀ ਬਣਾ ਕੇ ਰੱਖ ਲੈਂਦੀ ਮੈਂ।
ਹਾਂ, ਮੈਂ ਕੱਟ ਦੂੰ ਲਿਆ ਕੇ ਸਬਜ਼ੀ ਤਾਂ।
ਹਾਂ, ਬਣਾ ਕੇ ਰੱਖ ਦੂੰ ਆਉਂਦੇ ਨੂੰ। ਚੱਲ ਚੰਗਾ, ਨਿਬੇੜ ਦਿੰਨੀ ਆ ਤੁਹਾਨੂੰ। ਲੈ ਮੈਂ ਆ ਵੀ ਧੋਈ ਦੇਵਾਂ ਹੁਣ ਵਾਸ਼ ਬੇਸਿਨ ਦਾ, ਫਿਰ ਭੈੜਾ ਜਿਹਾ ਲੱਗਦਾ, ਫਿਰ ਉਧਰਲੇ ਕੰਮ ਹੋ ਰਹਿ ਜਾਣਗੇ ਮੇਰੇ, ਉਹ ਨਿਬੇੜ ਦੇ। ਚੱਲ, ਦੇਖਾਂ ਸਬਜੀ ਸੁਬਜੀ ਲਿਆ ਦੂ ਬੀਬੀ ਕੋਈ। ਮੈਂ ਹੁਣ ਚਾਹ ਵੀ ਬਣਾ ਕੇ ਪੀਏ ਲੈਂਦੀ ਆ, ਜਦੋਂ ਮਾਮੇ ਹੋਰੀ ਆਉਣਗੇ ਦੇਖੀ ਜਾਊ। ਲੈ ਬੀਬੀ, ਮੈਂ ਤਾਂ ਚਾਹ ਵੀ ਬਣਾ ਲਈ, ਜਦੋਂ ਆਉਣਗੇ ਮਾਮੇ ਹੋਰੀ ਫਿਰ ਦੇਖੀ ਜਾਊਗੀ। ਮੈਂ ਕਿਹਾ ਚਾਹ ਤਾਂ ਬਣਾ ਕੇ ਪੀਏ।
ਹਾਂ ਚੱਲ ਆਪਾਂ ਪੀ ਲੈਂਦੇ ਹਾਂ ਫਿਰ, ਉਹਨਾਂ ਨੂੰ ਆਇਆਂ ਤੋਂ ਬਣਾ ਦਾਂਗੇ ਤਾਜੀ।
ਹਾਂ, ਹੋਰ ਫਿਰ ਉਹਨਾਂ ਜੋਗੀ ਘੁੱਟ ਘੁੱਟ ਕਰ ਲਾਂਗੇ।
ਹਾਂ ਉਦੋਂ ਹੀ ਥੋੜੀ ਪਾਈ ਮੈਨੂੰ ਤਾਂ ਤੇਜ਼ਾਬ ਬਣ ਜਾਂਦਾ, ਤੇਜ਼ਾਬ ਜਿਹਾ ਬਣ ਜਾਂਦਾ।
ਥੋੜੀ ਜਿਹੀ ਹੈ, ਥੋੜੀ ਥੋੜੀ ਬਣਾਈ ਹੈ। ਮੈਂ ਕੰਮ ਕਰਕੇ ਕਿਰਾ ਉੜਕਾ ਜਾਂਦਾ ਚਾਹ ਦਾ।
ਹੁਣ ਤਾਂ ਨਿਬੜ ਗਿਆ ਹੁਣ ਕੰਮ ਤਾਂ ਉਧਰੋਂ ਦਾ।
ਹਾਂ, ਬਸ ਆਹੀ ਰਹਿ ਗਏ ਕੱਪੜੇ ਚਾਰ ਕੁ, ਉਹ ਜੋ ਲਾਈਟ ਆ ਗਈ ਫਿਰ ਵਿੱਚ ਦੀ ਕੱਢ ਦੂੰ।
ਚਲੋ ਉਦੋਂ ਕੱਢ ਕੇ ਪਾ ਦੀ।
ਹਾਂ
ਠੀਕ ਹੈ।
ਬੀਬੀ, ਮੈਂ ਤਾਂ ਕੰਮ ਵੀ ਛੇ ਛੇਤੀ ਨਿਬੇੜ ਲਏ। ਮਾਮੇ ਹੋਰੀ ਆਏ ਹੈ ਨਹੀਂ ਹਜੇ ਤੱਕ, ਕਿਤੇ ਮਾਸੀ ਕੋਲ ਨਾ ਖੜ ਗਏ ਹੋਣ ਆਉਂਦੇ ਹੋਏ।
ਉਹਨਾਂ ਨੇ ਕਹਿੰਦੇ ਤਾਂ ਹੈਗੇ ਸੀ ਆਵਾਂਗੇ, ਐ ਨੀ ਪਤਾ ਤੇਰੀ ਮਾਸੀ ਕੋਲ ਖੜ ਗਏ ਹੁਣ ਜਾਂ ਭਾਈ ਕੋਈ ਕੰਮ ਧੰਦਾ ਨਾ ਹੋ ਗਿਆ ਹੋਵੇ।
ਹਾਂ ਬੀਬੀ, ਐਂ ਹੋ ਗਿਆ ਹੋਊਗਾ। ਇੱਕ ਆ ਕੰਮ ਧੰਦੇ ਨਹੀਂ ਲੋਟ ਆਉਂਦੇ। ਹੁਣ ਮੈਂ ਮੱਝਾਂ ਨੂੰ ਦੇਖਿਆ, ਮੈਂ ਹੁਣ ਤਾਂ ਉਧਰੋਂ ਕਰਕੇ ਹਟੀ ਸੀ, ਮੱਝਾਂ ਦਾ ਵੀ ਟਾਈਮ ਹੋ ਰਿਹਾ। ਚੱਲ ਚੰਗਾ, ਜਦੋਂ ਆਉਣਾ ਹੋਊ ਆ ਜਾਣਗੇ ਫਿਰ, ਹੋਰ ਕੀ ਹੈ।
ਇਹ ਲੋਹਾ ਬੋਤਲਾਂ ਬੋਰੀਆਂ ਵਿੱਚ ਪਾਏ,
ਚੰਗਾ ਬੀਬੀ, ਮੈਂ ਤਾਂ ਕੱਖ ਕੰਡਾ ਪਾਉਣੀ ਆ ਪਸ਼ੂਆਂ ਨੂੰ, ਟਾਈਮ ਹੋਇਆ ਪਿਆ।
ਲੋਹਾ ਬੋਤਲਾਂ ਬੋਰੀਆਂ ਵਿੱਚ ਪਾਏ।
ਉਹਨਾਂ ਨੇ ਮੈਨੂੰ ਲੱਗਦਾ ਭਾਂਡਿਆਂ ਵਾਲਾ ਖੜਿਆ ਹੈਗਾ, ਆਪਾਂ ਭਾਂਡੇ ਨਾ ਲੈ ਲਈਏ।
ਹਾਂ, ਆਪਣੇ ਕਵਾੜ ਵੀ ਪਿਆ ਬੀਬੀ, ਦੇਖਾਂ।
ਹਾਂ ਦੇਖ ਬਾਜ ਮਾਰ ਉਹਨੂੰ।
ਬੇਬੀ ਕਵਾੜ ਵਾਲਿਆ ਕਵਾੜ ਲੈ ਲੈਣਾ, ਆ ਜਾ ਮਾੜਾ ਜਿਹਾ, ਨਾਲੇ ਅਸੀਂ ਭਾਂਡੇ ਦੇਖਣੇ ਨੇ, ਕਵਾੜ ਲੈ ਜਾ।
ਹਾਂ ਭਾਈ, ਹੈਗਾ ਭਾਈ ਕਬਾੜ ਕਬੂੜ ਖੋਲ ਬਾਹਰ ਭਾਈ, ਅੰਦਰ ਹੀ ਲੈ ਜਾਂਦੇ ਆ ਫਿਰ।
ਹਾਂ ਹੈਗਾ, ਆ ਜਾ ਵੀਰੇ। ਅਸੀਂ ਤਾਂ ਕਈ ਦਿਨਾਂ ਦੇ ਡਿੱਕੀ ਜਾਂਦੇ ਸੀ ਵੀ ਜੇ ਭਾਈ ਆਵੇ ਨਾ ਤਾਂ ਸਾਰਾ ਕਵਾੜ ਜਾ ਚੁਕਾ ਦਈਏ ਨਾਲੇ ਤੁਹਾਡਾ।
ਉਹ ਭਾਈ ਘਰ ਵੀ ਬਾਹਲਾ ਉੱਚਾ ਤੁਹਾਡਾ ਤਾਂ ਭਾਈ,
ਘਰ ਤਾਂ ਹੀ ਆ ਵੀਰੇ ਸਾਡਾ, ਫਿਰ ਸੜਕ ਤੋਂ ਉੱਚਾ ਕਰਕੇ ਪਾਉਣਾ ਪੈਂਦਾ ਹੈ।
ਉੱਤਰਨਾ ਚੜ੍ਹਨਾ ਹੀ ਬੜਾ ਔਖਾ ਹੈ।
ਫਿਰ ਰਾਣੀ ਮੈਂ ਕਬਾੜ ਇਕੱਠਾ ਕਰਕੇ ਲਿਆਉਣੀ ਆ, ਚੰਗਾ।
ਲਿਆ ਬੀਬੀ, ਖੜਾ ਲੈ ਵੀਰਾ।
ਭਾਂਡੇ ਤਾਂ ਸੋਹਣੇ ਨੇ ਵੀਰ ਅੱਜ ਹੈ।
ਭਾਂਡੇ ਤਾਂ ਵਧੀਆ ਭਾਈ, ਆਹ ਬੱਠਲ ਵੀ ਆਇਆ ਨਵਾਂ।
ਆ ਉਹ ਵੀ ਹੈ ਨਾ ਜਿਹੜਾ ਦੂਜੇ ਉਹ ਤੇ ਟਿਕਦਾ ਹੁੰਦਾ ਹੈ ਬਿਜਲੀ ਵਾਲੇ ਚੁੱਲ੍ਹੇ ਤੇ।
ਹਾਂਜੀ ਹਾਂਜੀ ਹਾਂਜੀ, ਤੇ ਬਿਜਲੀ ਵਾਲੇ ਚੁੱਲ੍ਹੇ ਵਾਲਾ ਜੀ ਵਧੀਆ ਆ ਗਿਆ ਹੁਣ ਇਹ।
ਠੀਕ ਹੈ, ਠੀਕ ਹੈ ਵੀਰੇ। ਚੱਲ ਕਬਾੜ ਦੇਖਦੇ ਆ ਕਿੰਨੇ ਕੁ ਦਾ ਹੁੰਦਾ।
ਉਧਰ ਵੀ ਪਿਆ ਭਾਈ, ਨਵੇਂ ਡਿਜ਼ਾਈਨ ਦੇ ਡੋਲੂ ਆ ਗਏ,
ਅੱਛਾ, ਆਹ ਡੋਲੂ ਤਾਂ ਬਾਹਲੀ ਸੋਹਣਾ ਵੀਰਾ।
ਨਵੇਂ ਆਏ ਆ ਜੀ ਹੁਣ ਇਹ, ਪਹਿਲਾਂ ਇਹ ਚੱਲਦੇ ਸੀ ਪੁਰਾਣੇ।
ਹਾਂ, ਪਹਿਲਾਂ ਤਾਂ ਇਹ ਜਿਹੇ ਤਾਂ ਸਾਡੇ ਕੋਲ ਹੈਗਾ ਹੈ ਆ ਪੁਰਾਣੇ ਡਿਜ਼ਾਈਨ ਦਾ।
ਆ ਪਲਾਸਟਿਕ ਦੇ ਬੱਠਲ ਵੀ ਆਈ
ਅੱਛਾ, ਚੱਲ ਦੇਖਦੇ ਵੀਰੇ। ਆ ਵੀ ਬੱਠਲ ਜਾ ਸੋਹਣਾ ਲਿਆ ਬੀਬੀ, ਛੇਤੀ ਦੇ ਕਬਾੜ ਕੱਢ ਕੇ ਗੋਹਾ ਸੁੱਟਣ ਨੂੰ ਵਧੀਆ ਨਾ।
ਭਾਈ। ਭਾਂਡੇ ਤਾਂ ਬਹੁਤ ਸੋਹਣੇ ਨੇ ਸਾਰੇ।
ਭਾਂਡੇ ਸੋਹਣੇ ਨੇ ਵੀਰੇ ਅੱਜ।
ਭਾਈ ਪਾਣੀ ਪੀਣਾ ਸੀ ਮੈਂ ਤਾਂ,
ਪਾਣੀ ਵੀਰੇ ਸਾਡੇ ਪਿਛਲੇ ਪਾਸੇ ਹੈ ਟੂਟੀ।
ਇੱਧਰ ਨੇ ਭਾਈ।
ਹਾਂ, ਪੀਆ ਮਾੜਾ ਜਾ ਕੇ।
ਚੱਲ ਮੈਂ ਪੀ ਆਵਾਂ ਪਾਣੀ।
ਹਾਂ ਪੀਆ ਵੀਰੇ। ਲੈ ਤਾਂ ਪਾਣੀ ਪੀਣ ਵਗ ਗਿਆ ਭਾਈ। ਆ ਜਾ, ਇਹ ਸੋਹਣਾ ਜਿਹਾ ਆਹੀ ਨੀ ਰੱਖ ਲਾ, ਉਹ ਲੈ ਲਿਆ, ਕਿਤੇ ਆ ਵੀ ਨਾ ਜਾਵੇ ਭਾਈ। ਆ ਤਾਂ ਮੈਂ ਛੇਤੀ ਲਕੋਦਾ, ਇੱਥੇ ਕਿਹੜਾ ਪਤਾ ਲੱਗੂਗਾ। ਤੇ ਕੱਪੜੇ ਦੇ ਦਿੰਨੀ ਆ।
ਕਿੱਧਰ ਆ ਟੂਟੀਆਂ? ਆਹੀ ਟੂਟੀ ਲੱਗਦੀ ਐ, ਇਸੇ ਤੋਂ ਪੀ ਲੈਣਾ। ਬਾਲੀ ਤੇਲ ਲੱਗੀ ਪਈ ਸੀ, ਆ ਸਵਾਦ ਆ ਪਾਣੀ ਦਾ। ਆਹਾ, ਜਿਹੜੀ ਬੁੜੀ ਨੇ ਬੋਲ ਮਾਰਿਆ ਸੀ ਬਾਹਲੀ ਤੇਜ਼ ਲੱਗਦੀ ਐ। ਮੈਂ ਵੀ ਰੇਟ ਫੁੱਲ ਹੀ ਲਾਊਂ ਉਹਨੂੰ। ਉਹਨੂੰ ਐ ਵੀ ਮੈਂ ਠੱਗੂ ਭਾਈ ਨੂੰ, 100 ਰੁਪਿਆ ਵੱਧ ਹੀ ਦੱਸਾਂਗੇ ਹਰੇਕ ਚੀਜ਼ ਦਾ।
ਦੇ।
ਕੱਢ ਲੈ ਬੀਬੀ ਕਬਾੜ, ਕੱਢ ਲੈ।
ਹਾਂ, ਕਬਾੜ ਤਾਂ ਕਰਤਾ, ਭਾਂਡੇ ਕਹੇ ਦੇਖ ਲੈ,
ਭਾਂਡੇ ਤਾਂ ਦੇਖ ਲੈ ਸੋਹਣੇ, ਮੇਰੇ ਤਾਂ ਪਸੰਦ ਆ ਗਏ ਭਾਂਡੇ ਤੇ ਤੂੰ ਦੇਖ ਲੈ।
ਸੋਹਣੇ ਨੇ।
ਹਾਂ, ਭਾਂਡੇ ਤਾਂ ਸੋਹਣੇ ਆ, ਦੇਖ ਆਹ ਬਿਜਲੀ ਦੇ ਚੁੱਲ੍ਹੇ ਵਾਲਾ ਮਾਨਸਾ ਤੋਂ ਵੀ ਲਿਆਉਣ ਨੂੰ ਕਹਿੰਦੇ ਸੀ ਨਾ।
ਹਾਂ, ਆ ਵੀ ਸੋਹਣਾ ਹੈਗਾ ਹਨਾ। ਹਾਂ, ਤੇ ਹੋਰ ਆਪਾਂ ਆਹ ਝਾਰਨੀ ਵੀ ਲੈ ਲੈ, ਮੈਂ ਤਾਂ ਕਹਿੰਦੀ ਹੈ।
ਹਾਂ, ਇਹ ਵੀ ਲੈ ਲਾਂਗੇ। ਹਾਂ, ਰੇਟ ਬਣੇ ਜੇ ਭਾਈ ਨਾਲ ਰੇਟ ਬਣਾ ਵੀਰਾ।
ਦੇਖ ਲਈ ਆਂਟੀ, ਭਾਂਡੇ ਤਾਂ ਬਹੁਤ ਚੰਗੇ ਨੇ।
ਹਾਂ, ਦੇਖ ਲੈ ਬਈ, ਨਾ ਸੋਹਣੇ ਨੇ ਭਾਂਡੇ।
ਉਹ ਨਵੇਂ ਡਿਜ਼ਾਈਨ ਦਾ ਡੋਲੂ ਆਇਆ ਹੈਗਾ, ਇਹਨਾਂ ਨੇ ਤਾਂ ਦੇਖ ਲਿਆ ਸੀ ਭੈਣ ਨੇ।
ਅੱਛਾ ਅੱਛਾ,
ਆਹ ਦੇਖੋ, ਸਾਰਾ ਸਮਾਨ ਬਹੁਤ ਵਧੀਆ ਹੈਗਾ।
ਹਾਂ, ਇਹ ਵੀ ਲੈ ਲੈਣੇ, ਮੈਂ ਤਾਂ ਕਹਿੰਦੀ ਹਨਾ।
ਬਾਲਟੀ ਵੀ ਲੈਣ ਵਾਲੀ ਆ, ਬਾਲਟੀ ਵੀ ਰਹਿ ਗਈ। ਹਾਂ, ਪਾਣੀ ਪੂਣੀ ਪਾ
ਕੱਢ ਲੈ ਆਂਟੀ ਕੁਆਰ ਕੂਰ ਤਾਂ ਹੈ।
ਹੁਣ ਤਾਂ ਜਿਹੜਾ ਹਾਂ ਕੱਢਿਆ ਪਿਆ ਬਈ ਕਬਾੜ
ਲੈ ਲੈ
ਕਬਾੜ ਸਾਰਾ ਕੱਢ ਲੈ,
ਕੱਢਤਾ, ਹੋਰ ਦੇਖ ਲੈ ਰਾਣੀ ਕਿਤੇ ਮਾੜਾ ਮੋਟਾ ਹੋਇਆ ਜੇ, ਮੈਂ ਬਾਕੀ ਤਾਂ ਸਾਰਾ ਕੱਢਤਾ ਹੈ।
ਆਹ ਦਿਖਾ, ਫਿਰ ਮੈਂ ਦੇਖ ਲਾਂਗਾ ਲੈਣ ਵਾਲਾ ਹੈਗਾ ਕੋਈ ਕਿ ਨਾ। ਲਾ ਜੋ ਦਿਖਾਓ
ਲੈ ਕਬਾੜ ਦੇਖ ਲੈ ਵੀਰੇ, ਆ ਜਾ
ਪਹਿਲਾਂ ਕਬਾੜ ਦੇਖ ਲੈ ਬਈ, ਫਿਰ ਭਾਂਡੇ ਅਸੀਂ ਲੈ ਲਾਂਗੇ।
ਦਿਖਾਓ ਦਿਖਾਓ ਆਂਟੀ।
ਜੋਖ ਲੈਂਦੇ ਵੀਰੇ। ਕੀ ਰੇਟ ਰੂਟ ਲਾਉਂਗੇ?
ਰੁਕੂ ਤਾਂ ਫੇਰ
ਰੇਟ ਦਾ ਦੱਸ ਦਿਓ ਸਾਨੂੰ।
ਆਹ ਨਹੀਂ ਚੱਲਣਾ ਭੈਣਾ,
ਕਿਉਂ ਭਾਈ, ਰਾਵਣ ਤਾਂ ਹੈਗੇ ਨੇ ਰਾਵਣ ਦੇ।
ਲੈ ਗਏ ਫਿਰ
ਇਹ ਵਿਕਦਾ ਹੀ ਨਹੀਂ ਵਿਕਦਾ।
ਰਬੜ ਤਾਂ ਹੈਗੀ ਐ ਪਲਾਸਟਿਕ ਦਾ,
ਆਹ ਚੱਲ ਜੂ ਸਾਰਾ ਕੁਛ,
ਫਿਰ ਉਹ ਤਾਂ ਪੈਸੇ ਆਪਾਂ ਨੂੰ ਕੋਲੋਂ ਪਾਉਣੇ ਪੈਣਗੇ ਬੀਬੀ
ਆਹ ਵੀ ਚੱਲ ਜੂਗੀ।
ਫਿਰ ਕਿੰਨੇ ਕੁ ਦਾ ਲਵੇਂਗਾ ਇਹ ਕਬਾੜ ਭਾਈ?
ਭਾਂਡਿਆਂ ਨੂੰ।
ਤੋਲ ਕੇ ਦੇਖ ਲੈ।
ਤੁਸੀਂ ਬਾਲਟੀ ਲੈਣੀ ਹੈ ਜੀ?
ਹਾਂ, ਅਸੀਂ ਬਾਲਟੀ ਵੀ ਲੈ ਲਾਂਗੇ ਹੋਰ।
270 ਰੁਪਈਆਂ ਦੀ ਬਾਲਟੀ ਹੈ।
ਅੱਛਾ, ਕੋਈ ਨਾ ਫਿਰ ਅਸੀਂ ਬਾਹਲਾ ਰੇਟ ਕਰ ਰੱਖਿਆ ਬਾਈ।
270 ਵੀਰੇ ਬਾਹਲਾ ਰੇਟ ਹੈ।
ਉਹ ਪਿੱਛੋਂ ਬਹੁਤ ਮਹਿੰਗਾ ਆਉਂਦਾ ਆਂਟੀ, ਅਸੀਂ ਸਾਡੇ ਕਿਹੜਾ ਘਰੇ ਬਣਦਾ ਹੈਗਾ।
ਨਾ ਨਾ ਭਾਈ ਜ਼ਿਆਦੇ, ਤੂੰ ਮਾੜਾ ਮੋਟਾ ਤਾਂ ਘਟਾ।
10 ਰੁਪਏ ਘੱਟ ਕਰ ਦੂੰ।
ਅਸੀਂ ਹੋਰ ਵੀ ਭਾਂਡੇ ਲੈ ਲਾਂਗੇ ਫਿਰ।
ਕੋਈ ਨਹੀਂ ਆਂਟੀ, ਪਿੱਛੋਂ ਬਾਲਟੀ ਦਾ ਦੇਖੋ ਚੱਕ ਕੇ ਕਿੰਨੀ ਨਿੱਗਰ ਹੈਗੀ।
ਨਾਲੇ ਆ ਤਾਂ ਤੂੰ ਜ਼ਰੂਰ ਲਾਏਗਾ ਹੋਇਆ ਇਹਨਾਂ ਨੂੰ ਤਾਂ।
ਭਾਂਡੇ ਤਾਂ ਸਾਰੇ ਵਧੀਆ ਨੇ ਵੀਰੇ, ਆਹ ਕਬਾੜ ਦੇਖ ਲੈ।
ਆਂਟੀ, ਇਹ ਨਹੀਂ ਕੰਮ ਕਰਦਾ ਹੁੰਦਾ, ਇਹ ਕਿਸੇ ਚੀਜ਼ 'ਚ ਵੀ ਨਹੀਂ ਵਿਕਦਾ। ਇਹ ਅਸੀਂ ਕੀ ਕਰਨਾ ਹੈਗਾ, ਸਾਡੇ ਵੀ ਘਰੇ ਬਿਆਰ ਹੋਊਗਾ।
ਲੈ ਮੈਂ ਤਾਂ ਸਾਹਮਣੇ ਬੈਠੀ ਸੀ, ਮੈਂ ਤਾਂ ਕਿੱਦੇ ਨੇ ਇਹਨੂੰ ਸਾਹਮਣੇ ਬੈਠੀ ਸੀਗੀ, ਮੈਂ ਕਿਹਾ ਚੱਲ
ਚੱਲ ਫਿਰ ਐਂ ਕਰਦੇ ਆ, ਕੁਛ ਕਬਾੜ ਆ ਦੇ ਦਿੰਦੇ ਆ, ਕੁਛ ਭਾਈ ਨੂੰ ਪੈਸੇ ਜੇ ਘਟੇ ਕਦੇ
ਸਾਂਭ ਆਂਟੀ, ਸਾਂਭ ਲਾ।
ਪੈਸੇ ਦੇ ਦਾਂਗੇ,
ਭਾਈ ਫੇਰ ਕਦੇ ਕਬਾੜ ਲਈ ਜੀ, ਐਂ ਕਰ ਲਈ। ਸਾਰਾ ਦਿਨ ਤਾਂ ਤੂੰ ਇੱਥੇ ਆਉਣਾ ਵੀਰਾ।
ਤੁਸੀਂ ਆਹ ਦੇਖ ਲੈਣੇ ਤੋਲ ਕੇ,
ਇਹ ਜੋਖ ਲੈ।
ਜਾਂ ਤਾਂ ਪੈਸੇ ਦੇ ਦਾਂਗੇ ਜਾਂ ਕਬਾੜ ਫੇਰ।
ਬਾਲਟੀ 260 ਦੀ ਲੱਗਣੀ ਹੈ।
ਨਾ ਵੀਰੇ, ਮਾੜਾ ਮੋਟਾ ਤਾਂ ਰਿਆਤ ਕਰ, ਐ ਕਿਵੇਂ?
ਰਿਆਤ ਨਹੀਂ ਹੁੰਦੀ ਭਾਈ, 10 ਰੁਪਏ ਰਿਆਤ ਕਰਤੇ।
ਲੈ
ਆਹ ਪਲਾਸਟਿਕ ਤੁਹਾਡੀ 2 ਰੁਪਏ ਕਿਲੋ ਵਿਕੂਗੀ।
ਸਾਰਾ ਦਿਨ ਤਾਂ ਇੱਥੋਂ ਭਾਂਡਾ ਠੀਕ ਕਰ ਲੈਂਦੇ ਵੀਰੇ, ਤੂੰ 10 ਰੁਪਏ ਰਿਆਤ ਕਰੇਗਾ ਕੱਲੇ?
10 ਰੁਪਏ ਕਰੂ ਫਿਰ, ਰਾਤ ਆਏ ਨਹੀਂ ਭਾਈ ਲੋਟ ਆਉਂਦਾ, ਫਿਰ ਆਪਾਂ ਕੋਈ ਹੋਰ ਦੇਖ ਲਾਂਗੇ। ਚੱਲ ਨਹੀਂ ਫਿਰ ਕਿਸ ਤੋਂ ਹੋਰ ਲੈ ਲਾਂਗੇ।
ਤੁਸੀਂ ਐਂ ਕਰੋ ਆਂਟੀ, ਬਾਹਲੀ ਹੋਣਾ ਹੋਣਾ ਕਰੋ, 250 ਨੂੰ ਲਾ ਲਓ।
ਭਾਈ ਤੂੰ ਤਾਂ ਜਮੀ ਐ ਅੜ ਕੇ ਖੜ ਗਿਆ ਫਿਰ।
ਤੁਸੀਂ ਆਹ ਕਬਾੜ ਸਿੱਟੋ, 250 ਦੀ ਬਾਲਟੀ ਲੈ ਜਾਓ।
ਕਬਾੜ ਹੋਰ ਕੱਢਾਂਗੇ, ਤੂੰ ਜਿੱਦੇ ਫੇਰ ਆਇਆ ਕਬਾੜ ਲੈ ਜੀ। ਹੁਣ ਸਾਨੂੰ ਤੇਰਾ ਬਾਲਟੀ ਦਾ ਦੇ ਜਾ, ਫਿਰ ਅਸੀਂ ਹੋਰ ਵੀ ਭਾਂਡੇ ਲੈ ਲਾਂਗੇ।
ਆਹ ਤੋਲ ਲੈਣਾ ਫਿਰ ਕਬਾੜ, ਬਾਲਟੀ ਲੈ ਜਾਓ ਤੁਸੀਂ, ਆਹ ਚੱਕ ਲਓ ਕਬਾੜ ਫਿਰ।
ਜਿੱਦੇ ਫੇਰ ਆਇਆ ਹੋਰ ਭਾਂਡੇ ਲੈ ਲਾਂਗੇ ਉਹਦੇ ਅਸੀਂ।
ਆਹ ਆਂਟੀ, ਤੂੰ ਬਾਲਟੀ ਦਾ ਚੱਕ ਕੇ ਦੇਖ
20 ਭਾ 20 ਆਉਂਦੇ ਨੇ, ਅਸੀਂ ਤਾਂ ਇੱਥੇ ਹੀ ਲੈਂਦੇ ਹਾਂ ਸਾਰਾ ਕੁਛ, ਫੇਰ ਆਏ ਵੀ ਨਹੀਂ ਤੈਨੂੰ।
ਤਾਂ ਸਹੀ ਆਂਟੀ, ਬਾਲਟੀ ਦਾ ਆਹ ਬਾਲਟੀ ਫੜ ਕੇ ਦੇਖ।
ਹਾਂ ਦੇਖ ਲਈ ਬਾਲਟੀ ਤਾਂ ਪਸੰਦ ਸੀ ਬਾਲਟੀ ਸਾਡੇ, ਬਾਲਟੀ ਤਾਂ ਅਸੀਂ ਲੈਣੀ ਹੋਈ ਹੈ।
ਕੋਈ ਨਹੀਂ, ਕੋਈ ਨਹੀਂ ਆਂਟੀ, ਤੂੰ ਸਮਾਨ ਲੈਂਦੀ ਰਹਿਣੀ ਐ ਮੈਥੋਂ, ਜਿੰਨੇ ਮਰਜ਼ੀ ਦੇ ਦੇ ਹੁਣ।
ਫਿਰ ਆਏ ਕਰੀ ਤੂੰ ਹੁਣ ਕਬਾੜ ਹੀ ਦੇਵਾਂਗੇ ਤੈਨੂੰ ਉਹਦੇ ਜਿੱਥੇ ਆਇਆ
ਹੱਥ ਤੇਰਾ
ਕਬਾੜ ਹੀ ਲੈ ਜੀ ਵੀਰੇ ਫਿਰ ਹੋਰ।
ਨਾ। ਹਾਂ ਹੋਰ ਕੱਢ ਲਾਂਗੇ।
ਆਹ ਤੇਰਾ ਕਬਾੜ, ਗੱਲ ਸੁਣ ਭੈਣੇ, ਆਹ ਤੇਰਾ ਕਬਾੜ ਮੈਂ ਸਾਰਾ 100 ਰੁਪਏ ਚ ਕਰ ਲਿਆ, ਕੋਈ ਤੋਲਣ ਦੀ ਲੋੜ ਨਹੀਂ।
ਵੀਰੇ 100 ਚ ਹੀ ਲਾਉਂਗੇ?
ਇਹਨੂੰ ਤਾਂ ਲੈਂਦੇ ਹੀ ਕੋਈ ਨਹੀਂ, ਇਹਦਾ ਕੀ ਵਜਨ ਭਾਈ ਦੱਸ। ਆ ਦੇ
ਚੱਲ ਫਿਰ ਹੋਰ ਲੈਂਦਾ ਨਾ ਤੇ ਤੈਨੂੰ ਨਾ ਕੋਈ ਫਰਕ ਪੈਂਦਾ ਨਾ ਸਾਨੂੰ ਨਾ ਪੈਂਦਾ।
ਆਂਟੀ, ਆਈਆਂ ਕਿੱਥੋਂ ਕਿੱਥੋਂ ਲੈ ਕੇ ਆਉਂਗਾ।
ਚੱਲ ਕੋਈ ਨਾ, ਜੋਖਣ ਨੂੰ ਤਾਂ ਕੀ ਹੈ ਵੀਰੇ, ਬਸ ਤੂੰ ਨਾ ਤੂੰ ਸਾਡੇ ਨਾਲ ਸਿਰੇ ਜਾਈ ਤੇ ਜਿਹੜਾ ਕੋਈ ਹੋਰ ਭਾਂਡਾ ਲੈਣਾ ਹੋਊ ਫਿਰ ਲੈ ਲਾਂਗੇ।
ਤੁਸੀਂ ਐਂ ਕਰਿਓ, 120 ਰੁਪਏ ਦੇ ਦਿਓ ਨਾਲ ਬਸ।
100 ਰੁਪਏ ਦੇਵਾਂਗੇ ਅਸੀਂ ਤਾਂ, 20 ਵੂਹ ਕੋਈ ਦਿੰਦੇ ਨਹੀਂ ਹੈਗੇ।
100 ਦੇਵਾਂਗੇ ਭਾਈ, 20 ਵੀ ਨਹੀਂ ਦਿੰਦੇ ਹੁਣ।
ਹੁਣ ਤੁਸੀਂ 100 ਰੁਪਿਆ ਦੇਵੋਗੇ ਕਿ ਕਬਾੜ ਹੀ ਦੇਵੋਗੇ?
ਕਬਾੜ ਲੈ ਜੀ ਜਿੱਦੇ ਫੇਰ ਆਇਆ ਕਦੇ।
ਚਲੋ ਤੁਹਾਡੀ ਮਰਜ਼ੀ ਹੈ।
ਹਾਂ
ਫਿਰ ਐਂ ਕਰ ਲਾਂਗੇ ਰਾਣੀ, ਆਪਾਂ ਇਕੱਠਾ ਕਰ ਲਾਂਗੇ ਕਬਾੜ ਜਿਹੜਾ
ਹੋਰ ਲੈਣਾ ਕੁਛ?
ਆਹੋ, ਬਸ ਹੋਰ ਨੀ ਵੀਰੇ ਲੈਣਾ, ਫੇਰ
ਹੋਰ ਹੈ, ਹੈਨਾ।
ਉਹ ਨਵੇਂ ਡਿਜ਼ਾਈਨ ਦਾ ਡੋਲੂ ਦੇਖ ਲਓ।
ਲੈ ਲਾਂਗੇ ਕਦੇ। ਡੋਲੂ ਫੇਰ ਦੇਖ ਲਾਂਗੇ ਵੀਰੇ, ਜਿੱਦੇ ਦੂਜਾ ਕਬਾੜ ਦਿੱਤਾ ਨਾ ਉਹਦੇ ਨਾਲ ਦੇਖ ਲਾਂਗੇ ਡੋਲੂ।
ਚੱਲ ਚੰਗਾ ਭਾਈ,
ਹਾਂ ਆ ਬੱਠਲ ਨਾ ਮਗਰੋਂ ਡਿੱਗ ਜੇ ਬਾਈ, ਲੋਟ ਕਰ ਲੈ,
ਮੈਂ ਨਾ ਇਹ ਨਹੀਂ ਦੇਖਦਾ ਜੀ, ਦੇਖਦਾ ਨਹੀਂ ਹੁੰਦਾ ਇੱਥੇ ਤਾਂ।
ਇਹ ਲੋਟ ਕਰ ਲੈ।
ਚੰਗਾ ਭਾਈ,
ਲੈ ਮੈਂ ਬਾਹਰ ਖੋਲਦਾ।
ਹੋਰ ਵਾਰ ਭਾਈ ਐਤਵਾਰ ਤੱਕ ਆਉਂਗਾ ਆਂਟੀ ਮੈਂ ਦੁਬਾਰੇ। ਚੰਗਾ ਆਂਟੀ,
ਹੋਰ ਵੀ ਵਧੀਆ ਜਿਹੇ ਭਾਂਡੇ ਲੈ ਆਈ ਵੀਰੇ ਹੋਰ।
ਲੈ ਕੇ ਆਵਾਂਗੇ ਜੀ, ਵਧੀਆ ਹੀ ਲੈ ਕੇ ਆਵਾਂਗੇ। ਹੁਣ 30-40 ਰੁਪਏ ਤਾਂ ਬਣ ਹੀ ਗਏ, ਚੱਲ ਵਧੀਆ ਹੋਇਆ ਕੁਛ ਤਾਂ ਆਪਣੀ। ਇਹ ਲੋਹਾ ਬੋਰੀਆਂ ਬੋਤਲਾਂ ਵੇਚ।
ਆ ਜਾਓ ਭਾਈ, ਆ ਜਾਓ। ਕੀ ਲੈਣਾ ਭਾਈ?
ਮੈਂ ਤਾਂ ਜੱਗ ਦੇਖਣਾ ਸੀਗਾ। ਮੈਂ ਕਿਹਾ ਚੱਲ ਜੱਗ ਲੈ ਲਈਏ।
ਤੂੰ ਖੜ ਭਾਈ, ਮੈਨੂੰ ਐ ਲੱਗਦਾ ਮੈਂ ਜੱਗ ਆ ਘਰ ਵਾਲਿਆਂ ਦੇ ਭੁੱਲਿਆ, ਮੈਂ ਦੇਖਿਆ ਵਾਂ ਜਾ ਕੇ, ਉੱਥੇ ਨਾ ਰਹਿ ਗਿਆ ਹੋਵੇ ਕਿਤੇ।
ਹਾਂ,
ਜਾਨਾ ਮੈਂ ਦੇਖਦਾ, ਇੱਥੇ ਹੀ ਭੁੱਲ ਗਿਆ ਲੱਗਦਾ। ਉਹ ਰੁਕਿਓ ਭਾਈ, ਜੱਗ ਭੁੱਲ ਗਿਆ ਇੱਥੇ ਮੈਂ।
ਕੀ ਹੋ ਗਿਆ ਵੀਰੇ? ਨਾ ਵੀਰੇ, ਜੱਗ ਇੱਥੇ ਨਹੀਂ ਰਿਹਾ ਤੇਰਾ ਜੱਗ।
ਕੀ ਹੋ ਗਿਆ ਬਈ?
ਆਂਟੀ ਇੱਥੇ ਭਾਂਡੇ ਜੇ ਕੱਢੇ ਸੀ, ਜੱਗ ਭੁੱਲ ਗਿਆ ਮੈਨੂੰ ਲੱਗਦਾ ਇੱਥੇ ਮੈਂ।
ਨਾ, ਅਸੀਂ ਤਾਂ ਬਾਲਟੀ ਲੈਤੀ ਆ, ਦਿਖਾ ਆਹੀ ਕੱਲੀ ਲੈ, ਦੇਖ ਲੈ।
ਬਾਲਟੀ ਲੈਤੀ
ਮੈਨੂੰ ਵੀ ਉੱਥੇ ਆ ਕੇ ਉਹ ਗਵਾਂਢੀਆਂ ਦੀ ਬੁੜੀ ਨੇ ਜੱਗ ਲੈਣਾ ਸੀ, ਉਹ ਭਾਂਡੇ ਫਰੋਲੇ ਜੱਗ ਹੈ ਨਹੀਂ।
ਨਾ ਵੀਰੇ, ਅਸੀਂ ਤਾਂ ਕੱਲੀ ਬਾਲਟੀ ਲੈਤੀ, ਜੱਗ ਤਾਂ
ਆ ਭਾਈ ਇਹ ਜਿਹੀ ਉਰੀ ਪਈ ਹੈ ਭਈ, ਅੰਦਰ ਵੀ ਨੀ ਲੈ ਕੇ ਗਏ, ਅਸੀਂ ਤਾਂ ਆਹੀ ਲੈਤੀ ਸੀ।
ਗੌਰ ਕਰ ਵੀਰੇ ਆਪਦੇ ਜੱਗ ਦੀ।
ਮੈਨੂੰ ਤਾਂ ਇੱਥੇ ਹੀ ਸ਼ੱਕ ਪੈਂਦਾ ਭਾਈ ਵੀ ਇੱਥੇ ਭੁੱਲ ਗਿਆ ਮੈਂ।
ਨਾ, ਅਸੀਂ ਤਾਂ ਕੱਲੀ ਆਹ ਬਾਲਟੀ ਜਾਂ ਹੋਰ ਤੇਰੀ ਝਾਰਨੀ ਝੂਰਨੀ ਜਾਂ ਹੋਰ ਟੋਪੀ ਟੂਪੀ ਫਰੋਲ ਸੀ।
ਉਹ ਤਾਂ ਪਿਆ ਹੈ ਭਾਈ ਸਾਰਾ ਕੁਝ, ਜੱਗ ਹੈ ਨਹੀਂ ਸੀ ਉੱਥੇ, ਉਹ ਫਰੋਲਿਆ ਮੈਂ।
ਅਸੀਂ ਤਾਂ ਦੇਖਿਆ ਵੀ ਨਹੀਂ ਹੈਗਾ ਵਿੱਚ ਪਿਆ, ਮੈਂ ਤਾਂ ਭਾਂਡਿਆਂ ਦੇ
ਜੱਗ ਤਾਂ ਨਹੀਂ ਵੇਖਿਆ। ਗੌਰ ਕਰ ਲੈ ਵੀਰੇ, ਕਿਤੇ ਘਰੀ ਨਾ ਰਹਿ ਰੂ ਗਿਆ ਹੋਵੇ।
ਘਰੇ ਰਹਿ ਗਿਆ ਹੂੰ ਤੇਰਾ, ਤੂੰ ਲਿਆਇਆ ਨਹੀਂ ਹੋਣਾ।
ਚੱਲ ਦੇਖਦਾ ਭਾਈ ਕੀ ਆ, ਘਰ ਹੀ ਰਹਿ ਗਿਆ ਹੋਵੇ।
ਨੀ ਰਾਣੀ, ਕਿਤੇ ਉਹ ਇੱਥੇ ਨਾ ਭੁੱਲ ਗਿਆ ਹੋਵੇ, ਦੇਖ ਲੈ ਜੱਗ ਆਪਣੀ ਨਾ ਰਹਿ ਗਿਆ ਹੋਵੇ, ਵਿਚਾਰਾ ਗਰੀਬ ਹੈ ਕੁੜੇ।
ਭਲਾ ਬੀਬੀ ਮੇਰੀ ਗੱਲ ਸੁਣ, ਜੱਗ ਆਪਾਂ ਨੇ ਕੀ ਕਰਨਾ ਸੀ? ਆਪਾਂ ਤਾਂ ਜੱਗ ਦੇਖਿਆ ਵੀ ਨਹੀਂ ਹੈ। ਇੱਥੇ ਕਿਵੇਂ ਰਹਿ ਜੂਗਾ ਜੱਗ? ਸੜੇ ਜੱਗ ਨੂੰ ਉਹ ਕਰਾਂਗੇ ਆਪਾਂ, ਸੜੇ ਜੱਗ ਪਿੱਛੇ ਕਾਵਾਂਗੇ?
ਨਹੀਂ ਗਰੀਬ ਹੈ ਕਿਤੇ, ਇੰਨਾ ਹੀ ਘਾਟਾ ਬਹੁਤ ਹੈ ਉਹਨੂੰ ਤਾਂ ਵਿਚਾਰੇ ਨੂੰ।
ਲੈ ਉਹ ਹੀ ਮਾਰਦਾ, ਦੇਖ ਕੇ ਤਾਂ ਭਾਂਡੇ ਅਗਲਾ ਆਪ ਨਹੀਂ ਧਰਦਾ ਵੀ ਹੈਗਾ ਕਿ ਨਾ ਮੇਰੇ ਕੋਲ ਭਾਂਡਾ ਪੂਰਾ। ਕੋਈ ਗਰੀਬ ਹੈ ਇਹ ਵੀ, ਬੁੜੀਆਂ ਨੂੰ ਬਥੇਰਾ ਠੱਗਦੇ ਨੇ, ਗਰੀਬ ਗਰੂਬ ਨਹੀਂ ਹੁੰਦੇ।
ਲੱਗਦਾ ਜੱਗ ਦਾ ਘਰੇ ਹੀ ਭੁੱਲਿਆ ਆ। ਚੱਲ ਕਰਦਾ ਆਂਟੀ ਨਾਲ ਗੱਲ ਜਾ ਕੇ। ਆਂਟੀ ਜੱਗ ਤਾਂ ਲੱਗਦਾ, ਜੱਗ ਤਾਂ ਮੈਂ ਲੱਗਦਾ ਘਰੇ ਹੀ ਭੁੱਲਿਆ ਆ ਮੈਂ।
ਹੋਰ ਭਾਈ ਮਿਲ ਗਿਆ ਜੱਗ? ਅੱਛਾ, ਮੈਂ ਤਾਂ ਜੱਗ ਹੀ
ਤੁਸੀਂ ਹੋਰ ਭਾਂਡਾ ਦੇਖ ਲਓ ਕੋਈ।
ਨਾ ਭਾਈ, ਹੋਰ ਤਾਂ ਭਾਂਡੇ ਸਾਰੇ ਹੈਗੇ ਨੇ।
ਉਹ ਨਵੇਂ ਡਿਜ਼ਾਈਨ ਦਾ ਡੋਲੂ ਆਇਆ ਆਂਟੀ, ਆਹ ਦੇਖ ਲਓ।
ਨਹੀਂ, ਡੋਲੂ ਡਾਲੂ ਤਾਂ ਸਾਰੇ ਹੈਗੇ ਨੇ, ਮੇਰੇ ਕੋਲ ਤਾਂ ਜੱਗ ਹੀ ਨਹੀਂ ਸੀਗਾ।
ਚੱਲ ਫਿਰ ਐਂ ਕਰੋ ਆਂਟੀ, ਜੱਗ ਤੁਹਾਨੂੰ ਮੈਂ ਐਤਵਾਰ ਨੂੰ ਆਉਂਗਾ, ਐਤਵਾਰ ਨੂੰ ਲਿਆ ਦੂੰਗਾ,
ਅੱਛਾ ਅੱਛਾ, ਫਿਰ ਯਾਦ ਕਰਕੇ ਲਿਆ ਦੀ, ਕਿਤੇ ਅੱਜ ਬਾਅਦ ਨੂੰ ਭੁੱਲਿਆ ਮੈਂ।
ਲਿਆ ਦੂੰਗਾ, ਲਿਆ ਦੂੰਗਾ। ਚੱਲ ਕੋਈ ਨਹੀਂ, ਕਬਾੜ ਕੂੜ ਤੁਸੀਂ ਇਕੱਠਾ ਕਰਕੇ ਰੱਖਿਓ, ਲਿਆ ਦੂੰਗਾ, ਲਿਆ ਦੂੰਗਾ।
ਠੀਕ ਆ, ਚੱਲ ਠੀਕ ਆ ਵੀਰੇ।
ਕੱਲ ਰਾਣੀ ਤੇ ਕਬਾੜ ਵਾਲੇ ਨੂੰ ਐ ਨਹੀਂ ਬੋਲਣਾ ਸੀ ਹੈ, ਉਹ ਵਿਚਾਰਾ ਗਰੀਬ ਸੀਗਾ, ਵੀ ਜੇ ਚਲੋ ਪੁੱਛਣ ਹੀ ਆਇਆ ਸੀ ਤੈਨੂੰ।
ਬੀਬੀ ਮੈਂ ਕੀ ਕਿਹਾ ਸੀ ਫਿਰ? ਮੈਂ ਇਹੀ ਕਿਹਾ ਸੀ ਭਾਈ ਜੱਗ ਅਸੀਂ ਕਿੱਥੋਂ ਉਹ ਕਰਿਆ ਤੇਰਾ ਹੈ, ਇੱਥੇ ਜੱਗ ਕਿੱਥੋਂ ਭੁੱਲਿਆ ਤੂੰ? ਜੱਗ ਤਾਂ ਉੱਥੇ ਹੀ ਰਹਿ ਗਿਆ ਉਹਦਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਨਵੇਂ ਜਿਹੇ ਕੱਪੜੇ ਪਾ ਰੱਖੇ ਨੇ?
ਸਤਿ ਸ੍ਰੀ ਅਕਾਲ। ਸਾਡੇ ਤਾਂ ਰਿਸ਼ਤੇਦਾਰਾਂ ਨੇ ਆਉਣਾ ਸੀਗਾ।
ਅੱਛਾ
ਉਹ ਪਰ ਮੈਂ ਤਾਂ ਨਾ ਜੱਗ ਲੈਣ ਆਈ ਸੀ, ਸਾਡੇ ਰਿਸ਼ਤੇਦਾਰਾਂ ਨੇ ਆਉਣਾ ਗਾ, ਫੁੱਟਿਆ ਪਿਆ ਸਾਡੇ ਜੱਗ।
ਅੱਛਾ,
ਹਾਂ,
ਤੇ ਫਿਰ ਹੁਣ ਰਾਣੀ ਜੱਗ ਲਿਆ ਦੇ ਆਪਣਾ ਹੈ, ਹੋਰ ਚੱਲ ਲਿਆ ਦੇ।
ਲਿਆ ਦਿੰਦੀ ਆ, ਲਿਆ ਦਿੰਦੀ ਆ।
ਹੋਰ ਭੈਣੇ, ਕੱਲ ਹੀ ਲੈ ਲੈਣੀ ਮੈਂ ਜੱਗ।
ਹੂੰ।
ਕੱਲ ਉਹ ਕਬਾੜਾ ਵਾਲਾ ਭਾਈ ਨਹੀਂ ਆਇਆ ਸੀਗਾ?
ਹਾਂ, ਆਇਆ ਸੀ।
ਉਹ ਭਾਈ ਦਾ ਪਤਾ ਨੀ ਤਾਂ ਜੱਗ ਖੋਇਆ ਗਿਆ, ਪਤਾ ਨੀ ਘਰੇ ਭੁੱਲਿਆ ਆ।
ਅੱਛਾ।
ਹਾਂ, ਉਹ ਕਹਿੰਦਾ ਵੀ ਮੈਂ ਅਗਲੇ ਹਫ਼ਤੇ ਆਉਂਗਾ ਵੀ ਐਤਵਾਰ ਨੂੰ, ਵੀ
ਲੈ ਤਾਈ ਜੱਗ।
ਅੱਛਾ ਅੱਛਾ।
ਉਹਦੇ ਜੱਗ ਲੈ ਲਿਓ। ਹਾਂ, ਹੁਣ ਐਤਵਾਰ ਨੂੰ ਲਿਆਊਗਾ, ਉਹਦੇ ਲਊਂਗੀ।
ਹਾਂ, ਚਲ ਉਹਦੇ ਲੈ ਲਈ ਫਿਰ।
ਹੁਣ ਰਿਸ਼ਤੇਦਾਰਾਂ ਨੇ ਆਉਣਾ ਸੀਗਾ, ਫਿਰ ਮੈਂ ਕਿਹਾ ਜੱਗ ਤੋਂ ਬਿਨਾਂ ਔਖਾ ਜਿਹਾ ਹੋ ਜਾਂਦਾ ਗਾ।
ਨਾ ਚੱਲ ਕੋਈ ਨਾ, ਜੱਗ ਤਾਂ ਲੈ ਜਾ।
ਜੱਗ ਨੂੰ ਤਾਂ ਕੀ ਹੁੰਦਾ ਐ, ਤਾਂ ਵਰਤੀ
ਹਾਂ,
ਹਾਂ, ਆਪਾਂ ਮਾਨਸਾ ਨਾ ਚੱਲੀਏ ਇੱਕ ਦਿਨ।
ਲੈਣਾ ਉਧਰ ਉਧਰ ਹੀ ਭਾਂਡਾ ਆਪਾਂ।
ਕੀ ਕਰਨ ਜਾਣਾ?
ਆਹ ਸੇਲ ਜੀ ਦੇਖ ਕੱਢੀਆਂ ਪਈਆਂ ਕੋਟੀਆਂ ਕੁੱਟੀਆਂ, ਮੋਟੇ ਕੱਪੜੇ ਹਨਾ, ਸੂਟ ਸਾੜ ਜੇ।
ਅੱਛਾ,
ਮਹਾ ਕੱਲੀ ਨੂੰ ਮੈਨੂੰ ਜੀ ਜਾਨ ਕਰਦਾ, ਨਾਲ ਵਗ ਚੱਲਦੀਆਂ ਆਪਾਂ ਲੈ ਆਉਂਦੀਆਂ ਇੱਕ ਇੱਕ ਦੋ ਦੋ ਸੂਟ,
ਲਿਆਉਣੇ ਤਾਂ ਹੈਗੇ ਨੇ ਅਸੀਂ ਵੀ।
ਨਾਲੇ ਹੁਣ ਸਸਤੇ ਮਿਲ ਜਾਣਗੇ।
ਹਾਂ, ਗੱਲ ਕਰ, ਸਾਨੂੰ ਹਜੇ 2-4 ਦਿਨਾਂ ਨੂੰ ਜਾ ਸਕਦੇ, ਹਜੇ ਟਾਈਮ ਨਹੀਂ ਹੈਗਾ
ਹਜੇ ਤਾਂ ਟਾਈਮ ਤਾਂ ਸਾਡੇ ਕੋਲ ਹੈ ਨਹੀਂ ਤਾਈ, ਜਿਵੇਂ ਖੜ
ਅੱਛਾ,
ਸਾਡੇ ਕੋਲ।
ਸਕਦੇ ਤਾਂ ਦੇਖ ਲੈ, 2-4 ਦਿਨ ਖੜ ਜਾ।
ਚੱਲ ਮੈਂ ਖੜੀ ਆ।
ਹਾਂ
ਲੈ ਮੈਂ ਤਾਂ ਭੁੱਲ ਹੀ ਗਈ, ਸਾਡੇ ਤਾਂ ਰਿਸ਼ਤੇਦਾਰਾਂ ਨੇ ਆਉਣਾ ਸੀਗਾ।
ਅੱਛਾ।
ਹੋਰ।
ਹੋਰ ਬੀਬੀ ਜਾਵਾਂਗੇ ਆਪਾਂ ਵੀ ਮਾਨਸਾ, ਲਿਆਵਾਂਗੇ 2-4 ਸੂਟ। ਆਹੀ ਟਾਈਮ ਹੈ ਹੁਣ ਕੱਪੜਾ ਲੀੜਾ ਲੈਣ ਦਾ, ਗਾਹਾਂ ਨੂੰ ਸਿਆਲ ਚੜਦੇ ਸਿਆਲ ਸਮਾ ਲਾਂਗੇ ਆਪਾਂ ਵਧੀਆ, ਹੁਣ ਤਾਂ ਸਸਤੇ ਮਿਲ ਜਾਣਗੇ।
ਹਾਂ, ਨਾਲੇ ਹੁਣ ਤਾਂ ਡਿਸਕਾਊਂਟ ਕੱਢਿਆ ਹੋਊਗਾ ਉਹਨਾਂ ਨੇ।
ਹੋਰ ਹੁਣ
ਸ਼ਾਲ ਲੈ ਲੈ ਸ਼ਾਲ, ਕਸ਼ਮੀਰੀ ਸ਼ਾਲ, ਕੋਟੀਆਂ ਸ਼ਾਲ, ਸਸਤੇ ਰੇਟਾਂ ਤੇ ਭਾਈ, ਸੀਜ਼ਨ ਜਾਂਦਾ ਹੈ। ਸ਼ਾਲ ਲੈ ਲੈ ਸ਼ਾਲ, ਕਸ਼ਮੀਰੀ ਸ਼ਾਲ।
ਹਾਂ, ਇੱਕ ਅੱਧਾ ਤਾਂ ਪਾਉਣ ਜਾਣ ਵਾਲਾ ਵਧੀਆ ਲਿਆਵਾਂਗੇ, ਕੋਈ ਵਿਆਹ ਸ਼ਾਹ ਵਾਲਾ ਹਨਾ, ਪਾਰਟੀ ਵੀ ਤੇ ਪਾਉਣ ਵਾਲਾ, ਕੁਛ ਮੋਟੇ ਲਿਆਵਾਂਗੇ।
ਹਾਂ ਹਾਂ, ਐਂ ਕਰ ਲਾਂਗੇ ਫਿਰ, ਵਗ ਚੱਲਾਂਗੇ।
ਹਾਂ, ਹੋਰ
ਇੱਕ ਦਿਨ ਨਾ ਸੁਨੇਹਾ ਕੰਮ ਕਰ ਲਾਂਗੇ ਆਪਾਂ, ਤੜਕੀ ਵਗ ਚੱਲਾਂਗੇ ਹਨਾ।
ਹਾਂ ਹਾਂ, ਹੋਰ
ਸ਼ਾਲ ਲੈ ਲੈ ਸ਼ਾਲ, ਕਸ਼ਮੀਰੀ ਸ਼ਾਲ, ਕੋਟੀਆਂ ਪਾਏ। ਹੋਰ ਮਾਤਾ ਲੈਣਾ ਕੁਛ ਭਾਈ?
ਨੀ ਰਾਣੀ, ਲਈਏ ਸ਼ਾਲ ਕੋਈ, ਕੋਟੀ ਕੋਈ ਦੇਖ ਲਾਂਗੇ।
ਦੇਖ ਲੈ ਬੀਬੀ, ਪੁੱਛ ਲੈ, ਜੇ ਸਸਤੇ ਲਾ ਦੂਗਾ ਫਿਰ ਤਾਂ ਇੱਥੇ ਲੈ ਲੈਨੇ ਆ, ਮਾਨਸਾ ਫੇਰ ਵਗ ਜਾਂਗੇ।
ਹਾਂ ਹੀ ਕਹਿਨੀ ਆ, ਮਾਨਸਾ ਤਾਂ ਫਿਰ ਵਗ ਜਾਂਗੇ, ਪਹਿਲਾਂ ਦੇਖ ਤਾਂ ਲਈਏ, ਜੇ ਪਸੰਦ ਆ ਗਈ ਲੈ ਲਾਂਗੇ।
ਹਾਂ, ਮਾਰ ਲੈਨੇ ਬੋਲ। ਵੀਰਾ ਆ ਜਾ,
ਆ ਗਿਆ ਮਾਤਾ, ਆ ਗਿਆ।
ਆ ਜਾ ਵੀਰਾ, ਦਿਖਾ ਕੇ ਜਾ ਕੇ ਰੱਖਾ ਵੀਰਾ, ਪਸੰਦ ਆ ਜਾਣ ਸਾਡੇ, ਲੈ ਲਾਂਗੇ ਫਿਰ ਤਾਂ।
ਸੀਜ਼ਨ ਜਾਂਦਾ ਜੀ, ਸਾਰਾ ਹੀ ਸਸਤਾ ਕਰਤਾ ਮਾਲ, ਥੋੜੀ ਰਹਿ ਗਿਆ ਮੇਰੇ ਕੋਲ ਵੀ, ਆ ਪਿੱਛੇ ਲੱਗ ਗਿਆ ਦੋ ਘਰਾਂ 'ਚ।
ਅੱਛਾ ਚਲ ਠੀਕ ਹੈ ਬਾਈ, ਦਿਖਾ।
ਕੀ ਦਿਖਾਵਾਂ ਜੀ? ਸ਼ਾਲ ਦਿਖਾਵਾਂ ਕਿ ਕੋਟੀਆਂ ਲੋਈਆਂ, ਦੱਸੋ ਕੀ ਦੇਖਣਾ ਜੀ?
ਆਹ ਸ਼ਾਲ ਤਾਂ ਕੱਢ ਕੇ ਨਾ ਦੇਖਦਾ ਕੀ ਪਸੰਦ ਆਉਂਦਾ।
ਜੇ ਸਸਤੇ ਨੇ ਭਾਈ ਲੈ ਲਾਂਗੇ ਫਿਰ, ਮਾੜਾ ਮੋਟਾ ਰੇਟ ਸਹੀ ਲਾ ਦੀ ਚੰਗਾ।
ਰੇਟ ਜਾਇਜ਼ ਹੈ ਜੀ ਮਾਤਾ।
ਦੇਖ ਰਾਣੀ ਕਿਹੜਾ ਸੋਹਣਾ ਨੀ।
ਆਹ ਸਟਾਲ ਆ ਗਿਆ ਜੀ ਹਲਕਾ।
ਸ਼ਾਲ ਤਾਂ ਸੋਹਣੇ ਨੇ ਭਾਈ।
ਉਹ ਤੇਰੇ ਵਾਲਾ ਆ, ਤੂੰ ਲੈ।
ਆਹਾ
ਮੈਂ ਤਾਂ ਫਿੱਕਾ ਜਿਹਾ ਦੇਖ ਲਈ ਕੋਈ।
ਆ 1200 ਦਾ ਮਾਤਾ।
ਰੇਟ ਹੀ ਵਾਲਾ ਬਾਈ।
ਰਾਣੀ ਆ ਵੀ ਸੋਹਣਾ ਨੀ।
ਨਾ ਜੀ, ਆਹ 750 ਦਾ, ਇਹ 1500 ਦਾ ਵੇਚਿਆ ਸੀਜ਼ਨ 'ਚ ਜੀ।
ਅੱਛਾ
ਹੋਰ ਹੁਣ
ਆ ਦੇਖ, ਆ ਸੋਹਣਾ ਤੇਰੇ ਆ ਲੈਣ ਵਾਲਾ ਹੈ।
ਹਾਂ, ਸੋਹਣਾ ਹੈ ਸ਼ਾਲ,
ਆ ਵੀ ਸੋਹਣੇਗਾ।
ਆਹ ਰੰਗ ਜਚੂ ਜੀ ਤੁਹਾਡੇ ਤੇ, ਲਾਲ ਰੰਗ।
ਮੈਂ ਇੱਧਰ ਦੀ ਆ ਕੇ ਦੇਖਦੀ ਆ ਚੰਗਾ।
ਦੇਖ ਲੈ।
ਪੂਰੇ ਗਰਮ ਸ਼ਾਲ ਨੇ ਜੀ, ਗਰਮ ਨੇ ਪੂਰੇ।
ਪਸੰਦ ਹੈ? ਸ਼ਾਲ ਤਾਂ ਵਧੀਆ ਹੈ।
ਇਹ ਪਸੰਦ ਹੈ?
ਆ ਤਾਂ ਕੋਟੀਆਂ ਆ ਗਈਆਂ ਮਾਤਾ, ਦੇਖਣੀਆਂ ਨੇ।
ਅੱਛਾ।
ਆਹ ਠੀਕ ਹੈ ਮੈਨੂੰ ਤਾਂ ਨਾ, ਆਹ ਠੀਕ ਲੱਗਦਾ ਮੇਰੇ ਤਾਂ, ਮੇਰੇ ਤਾਂ ਆਹ ਸੋਹਣਾ ਲੱਗੂਗਾ। ਇਹ ਮੇਰੇ ਲੈਣ ਨਾਲ ਹੈ।
ਨਹੀਂ, ਫਿੱਕਾ ਹੈ, ਫਿੱਕਾ ਵੀ ਹੈ ਰੰਗ ਨਾਲੇ।
ਵਧੀਆ ਜੀ ਵਧੀਆ।
ਹਾਂ, ਇਹ ਕਿੰਨੇ ਦਾ ਬਈ?
ਇਹ 800 ਦਾ ਮਾਤਾ।
ਤੂੰ ਇੰਨਾ ਮਹਿੰਗਾ, ਤੂੰ ਮਾੜਾ ਮੋਟਾ ਤਾਂ ਘਟਾ ਲੈ।
ਉਹ ਮਹਿੰਗੇ ਵੇਚੇ ਨੇ ਪਹਿਲਾਂ ਮਾਤਾ, ਹੁਣ ਤਾਂ ਸਸਤਾ ਕਰਤਾ ਜੰਮੀ।
ਲੈ ਫਿਰ ਕਿੰਨਾ ਸਸਤਾ ਹੋਣਾ
800 ਦਾ ਕਿੰਨਾ ਮਹਿੰਗਾ, ਗਰਮ ਤਾਂ ਦੇਖ ਤੂੰ ਕਿੰਨਾ ਇਹ।
ਨਾ। ਪਹਿਲਾਂ ਕਿੰਨੇ ਦੇ ਵਿੱਚ ਇਹ?
ਪਹਿਲਾਂ ਇਹ 1750 ਦੇ ਵੇਚਿਆ ਗਾ
ਲੈ ਬਹੁਤ ਮਹਿੰਗਾ ਲਾਈ ਜਾਂਦਾ ਹੈਗਾ।
ਇਹ ਸ਼ਾਲ।
ਹੈਂ?
ਤੁਸੀਂ ਦੇਖੋ ਭੈਣੇ, ਤੁਹਾਡੇ ਕਿਹੜਾ ਵਧੀਆ ਲੱਗਦਾ।
ਲੈ ਵੀਰਾ, ਮੈਂ ਤਾਂ ਨਹੀਂ। ਨਾ ਭਾਈ, ਤੇਰਾ ਤਾਂ ਰੇਟ ਹੀ ਵਾਲਾ ਹੈ।
ਉਹ ਆਹ ਪਸੰਦ ਆਇਆ ਰਾਣੀ ਮੇਰੇ ਤਾਂ।
ਫਿਰ ਤੂੰ ਲੈ ਲੈ ਬੀਬੀ, ਮੈਨੂੰ ਤਾਂ ਰੇਟ
ਹੈਂ, ਲੈ ਲਾ। 800 ਦਾ ਕਹਿੰਦਾ ਲੈ।
ਤਾਂ ਫਿਰ
800 ਦਾ ਹੀ ਮਾਤਾ ਲੱਗਦਾ 800 ਦਾ, ਤੁਸੀਂ 700 ਦੇ ਦਿਓ ਜੀ, 750 ਦੇ ਦਿਓ।
ਹੈਂ?
ਮੈਂ ਤਾਂ ਕੋਈ ਨਹੀਂ ਲੈਣਾ, ਮੈਨੂੰ ਤਾਂ ਨਹੀਂ
600 ਦੇ ਦੇਣੀ ਆ।
ਨਾ ਨਾ ਮਾਤਾ, 700 ਤੋਂ ਘੱਟ ਨਹੀਂ।
ਰੇਟ ਜੱਚਦਾ। ਚੱਲ ਬਸ ਮੇਰਾ ਪਤਾ ਮਾਨਸਾ ਤੋਂ ਹੀ ਲਿਆਵਾਂਗੇ, ਧਰ ਦੇ।
ਕੋਈ ਬਹੁਤ ਮਹਿੰਗੇ ਲਾਉਣਾ ਹੈਗਾ।
ਕਿੱਥੇ 1600 ਵਾਲਾ ਸੀਗਾ ਜੀ ਲਾਲ ਜਿਹਾ, ਇਹ ਜਿਹਾ ਹੋਰ ਦਿਖਾਇਆ ਸੀ ਇੱਕ ਤੁਹਾਨੂੰ ਮੈਂ।
ਨਾ ਭਾਈ, ਸੌਲ ਤਾਂ ਆਹੀ ਸੀ,
ਆਹੀ ਕਿਉਂ ਸੀ ਭੈਣੇ? ਇੱਕ ਹੋਰ ਦਿਖਾਇਆ ਲਾਲ ਰੰਗ ਦਾ, ਇਹ ਜਿਹਾ 1600 ਦਾ ਸ਼ਾਲ ਹੈਗਾ।
ਆਹਾ ਸੀ ਵੀਰੇ, ਹੋਰ ਕਿੱਥੋਂ ਸੀ?
ਆਹੀ ਸੀ
ਉਹ ਇੱਕ ਹੋਰ ਸੀ ਮਾਤਾ।
ਨਾ, ਹੋਰ ਤਾਂ ਮੈਂ ਤਾਂ ਦੇਖਿਆ ਨਹੀਂ ਹੈਗਾ, ਮੈਂ ਤਾਂ ਆਹੀ ਦੇਖੇ ਨੇ ਜਿਹੜੇ ਪਏ ਨੇ।
ਜਾ ਕੱਢਿਆ ਸੀ ਪਹਿਲਾਂ।
ਹਾਂ
ਨਾ ਜੀ, ਮੇਰੇ ਯਾਦ ਹੈ, ਮੈਂ ਹੁਣ ਸ਼ਾਲ ਦੋ ਕੱਢੇ ਨੇ, ਇਹ ਲਾਲ ਇੱਕੋ ਜਿਹੇ ਨੇ। 1600 ਦਾ ਸ਼ਾਲ ਸੀ ਉਹ।
ਵੀ ਤੂੰ ਵੇਚ ਲਾਇਆ।
ਬੇ ਵਗ ਜਾ ਵੀਰਾ, ਉਹ ਨਾ ਗੱਲ ਪਏ,
ਹਾਂ, ਹੋਰ
ਵਗ ਜਾ ਕਿਉਂ ਜੀ?
ਵਗ ਜਾ, ਅਸੀਂ ਨੀ ਲੈਣੀ ਹੈਗੀ।
ਮੇਰਾ ਸ਼ਾਲ ਉਹ ਕਰਤਾ ਤੁਸੀਂ, ਲੁਕੋ ਲਿਆ।
ਨਾ, ਆਪਾਂ ਤਾਂ ਲੈਂਦੇ ਨਹੀਂ, ਕਹੀ ਜਾਂਦਾ ਅਗਲਾ।
ਉਹੀ ਸਿਰ ਲਾਈ ਜਾਂਦਾ ਲੈ,
ਉਹ ਟਾਈਮ ਬਰਬਾਦ, ਤੁਸੀਂ ਮੈਨੂੰ ਚੋਰੀ ਕਰਨ ਵਾਸਤੇ ਸੱਦਿਆ ਸੀ। ਮੇਰਾ ਸ਼ਾਲ ਦਿਓ ਜੀ।
ਸ਼ਾਲ ਅਸੀਂ ਕਦੋਂ ਚੱਕਿਆ ਤੇਰਾ?
ਤੁਸੀਂ ਚੱਕਿਆ, ਹੋਰ ਕਿੱਧਰ ਗਿਆ? ਤੁਹਾਡੇ ਕੋਲੇ ਦਾ ਖੜਾ ਮੈਂ, ਲਾਲ ਸ਼ਾਲ ਤੁਸੀਂ ਚੱਕ ਲਿਆ।
ਐਵੇਂ ਚੱਕ ਲੈ ਲਾਲ ਸ਼ਾਲਾ ਵਿੱਚ ਤਾਂ ਹੈਗਾ ਇੱਕ ਤਾਂ ਸ਼ਾਲ ਤੀ ਲਾਲ।
ਵਿੱਚ ਇੱਕ ਦੋ ਸੀਗੇ ਜੀ, ਦੋ ਸੀਗੇ।
ਨਹੀਂ ਹੈਗੇ ਸੀ ਦੋ,
ਇੱਕੋ ਹੀ ਸ਼ਾਲ ਦੇਖਿਆ ਭਾਈ ਅਸੀਂ ਤਾਂ।
ਨਾ ਮਾਤਾ, ਤੂੰ ਗਰੀਬ ਦਾ ਰੋਟੀ ਮਾਰੀ ਜਾਨੀ ਹੈਗੀ।
ਲੋੜਾ ਹੀ ਆ ਗਿਆ ਤੈਨੂੰ, ਅਸੀਂ ਚੋਰ ਲੱਗਦੇ ਆ?
ਮੈਂ ਗਿਣਨਾ ਮਾਤਾ, 6 ਸਾਲ ਸੀਗੇ। 1, 2, 3, 4, 5, ਆ ਕੋਟੀਆਂ ਰਹਿ ਗਈਆਂ, 5 ਹੀ ਰਹਿ ਗਏ, 6 ਸੀਗੇ, ਮੈਂ ਪਿੱਛੇ ਵੇਚ ਕੇ ਆਇਆ ਬਾਕੀ ਸਾਰੇ।
ਵੇ ਤੂੰ ਭੁੱਲ ਗਿਆ।
ਕੋਈ ਭੁਲੇਖਾ ਲੱਗਦਾ ਵੀਰੇ
ਨਹੀਂ
ਭੁੱਲ ਕਿਉਂ ਗਿਆ ਮਾਤਾ?
ਤੈਨੂੰ।
ਲੱਗਿਆ ਬਾਈ ਨਾ, ਅਸੀਂ ਨੀ ਦੇਖਿਆ ਤੇਰਾ ਸ਼ਾਲ।
ਤੁਸੀਂ
ਅਸੀਂ ਤਾਂ ਇੱਕ ਸ਼ਾਲ ਮੈਂ ਇਹਨੂੰ ਦਿਖਾਇਆ, ਮੈਂ ਕਿਹਾ ਤੇਰੇ ਲੈਣ ਨਾਲ।
ਆਹੀ ਹੈ, ਜਾ ਆਹ ਖੋਲੇ ਜਾਓ, ਦੂਜਾ ਲਾਲ ਜਾ ਚੱਕਿਆ।
ਇੱਕ ਲਾਲ ਹੋਰ ਸੀ ਜੀ।
ਹਾਂ ਦੋ। ਨਾ ਨਾ
ਨਹੀਂ ਹੈਗਾ ਸੀ, ਕਿਉਂ ਦਿਮਾਗ ਖਰਾਬ ਕਰਿਆ ਵੀਰੇ?
ਮੈਂ ਦਿਮਾਗ ਕਿਉਂ ਖਰਾਬ ਕਰਿਆ ਜੀ ਮੇਰਾ?
ਲੈ ਜਾ ਗਠੜੀ ਬੰਨ ਕੇ,
ਤੁਸੀਂ ਸ਼ਾਲ ਲੈ ਲਿਆ,
ਵੇ ਨਹੀਂ ਲੈਤਾ ਸੀ ਅਸੀਂ। ਕਿਉਂ ਐ ਤੇਰੇ ਸ਼ਾਲ ਚੱਕਣੇ ਦੀਏ? ਅਸੀਂ ਨਹੀਂ ਚੱਕੇ ਹੈਗੇ।
ਲੈ ਫੜਾ ਲੈ।
ਚੱਕ ਤਾਂ ਲੈਤਾ ਜੀ, ਹੋਰ ਹੁਣ ਪਿੱਛੇ ਕੀ ਰਹਿ ਗਿਆ ਜੀ?
ਨਾ ਨਾ, ਅਸੀਂ ਨੀ ਚੱਕਿਆ ਹੈਗਾ।
ਹੋਰ ਕਿਹਨੇ ਚੱਕ ਲਿਆ ਜੀ? ਤੁਸੀਂ ਖੜੇ ਹੋ ਰੇ ਆ।
ਨਾ ਉਹੀ ਕਹੀ ਜਾਂਦਾ ਗੱਲ ਤਾਂ ਹਜੇ ਦੇਖੀ ਜਾਂਦੇ ਤੇ ਕੋਲੇ ਤਾਂ ਤੂੰ ਖੜੇਗਾ,
ਮੈਂ ਤੁਹਾਨੂੰ ਗਣਿਆ ਤੇ ਸਾਰੇ ਵੀ ਕਿੰਨੇ ਕਿੰਨੇ ਸ਼ਾਲ ਸੀ ਮੇਰੇ ਕੋਲੇ।
ਅਸੀਂ ਤਾਂ ਗਿਣਿਆ ਤੇਰੇ ਗਠੜੀ ਖੋਲਣ ਵੇਲੇ ਅਸੀਂ ਤਾਂ ਉਦੋਂ ਗਿਣਿਆ ਹੀ ਨਹੀਂ ਵੀ ਤੇਰੇ ਕੋਲ ਕਿੰਨੇ ਨੇ ਭਾਈ। ਹੁਣ ਤੂੰ ਕਿੰਨੇ ਕਹਿਣੇ? ਹੁਣ ਤੂੰ ਹੀ ਗਿਣ ਕੇ ਕਹਤਾ ਮੇਰੇ ਕੋਲ 6 ਤੇ 5 ਰਹਿ ਗਏ।
ਰੱਬ ਦੇਖਦਾ ਜੀ, ਰੱਬ ਦੇਖਦਾ,
ਹੁਣ ਤੂੰ ਕੋਲੇ ਤਾਂ ਖੜਾ।
ਚੰਗਾ
ਉਹਦੇ ਥੱਲੇ ਬਸਿਆ ਕਰੋ, ਕੋਈ ਗੱਲ ਨਹੀਂ। ਹਜੇ ਵੀ ਮਾਤਾ ਦੇ ਦਿਓ ਸ਼ਾਲ ਮੇਰਾ।
ਵੀ ਅਸੀਂ ਤਾਂ ਚੱਕਿਆ ਨੀ ਸ਼ਾਲ ਤੇਰਾ।
ਸ਼ਾਲ ਤੁਸੀਂ ਚੱਕਿਆ ਜੀ, ਹੋਰ ਕਿੱਧਰ ਗਿਆ 2 ਮਿੰਟਾਂ ਚ ਉਹ?
ਬੇ ਵਗ ਜਾ, ਵਗ ਜਾ, ਕੀ ਮਾਰੀ ਜਾਂਦਾ ਪਕਾਈ,
ਹਜੇ ਵੀ ਦੇਖ ਲਓ,
ਨਹੀਂ, ਅਸੀਂ ਨੀ ਚੱਕਿਆ ਹੈਗਾ।
ਚੰਗੀ ਨਹੀਂ ਹੋਣੀ ਜੀ ਤੁਹਾਡੇ ਨਾਲ।
ਵਗ ਜਾ। ਅਸਾਂ ਹੀ ਬੋਲ ਮਾਰ ਲਿਆ ਤੈਨੂੰ ਤੁਰੇ ਜਾਂਦੇ ਨੂੰ, ਵਗ ਜਾ।
ਕੋਈ ਨਹੀਂ।
ਆਏ ਡੇਗਦਾ, ਆ ਦੇਖ ਲੈ, ਆ ਇੱਕ ਲੜ ਐ ਡਿੱਗਿਆ ਹੋਊਗਾ ਕਿਤੇ।
ਉਹ ਐ ਡਿੱਗ ਪਿਆ ਕਸ਼ਮੀਰੀਏ ਤੋਂ ਛਾਲ,
ਰਾਹ ਰੂਹ ਚ ਦੇਖ ਕੇ ਆਏ।
ਹਾਂ,
ਐ ਕੋਈ ਡਿੱਗਿਆ ਨਹੀਂ ਮਾਤਾ, ਕੋਈ ਗੱਲ ਨਹੀਂ।
ਤੂੰ ਜਾਂਦੀ ਬਲਾ ਗਲ ਪਾ ਲਈ।
ਹੋਰ ਐਵੇਂ ਵਾਧੂ ਪੰਗਾ ਕਰਨਾ।
1600 ਦਾ ਸ਼ਾਲ ਸੀ ਯਾਰ। ਮੈਂਬਰ ਸਰਪੰਚ ਦੇਖਦਾ ਇੱਥੇ ਫੇਰ ਸਮਝੌਤਾ ਹੋਊਗਾ, ਮਾੜੀ ਕਰ ਗਈ ਆ ਮਾਤਾ ਹੋਰੀ। ਉਹ ਬਾਈ,
ਹਾਂ ਬਾਈ।
ਬਾਈ ਯਾਰ ਤੁਹਾਡੇ ਇੱਥੇ ਮੈਂਬਰ ਸਰਪੰਚ ਕੌਣ ਆ? ਇੱਥੇ ਕੋਈ ਹੋਊਗਾ ਆ ਵਿਹੜੇ ਦਾ ਮੈਂਬਰ?
ਹਾਂ ਹਾਂ ਹੈਗਾ ਇੱਧਰ ਘਰ ਆ, ਕਿਵੇਂ ਸੀ?
ਬਾਈ ਯਾਰ ਮੇਰਾ ਤਾਂ ਉਹ ਮਗਰ ਬੁੜੀਆਂ ਨੇ ਨਾ, ਦੋ ਬੁੜੀਆਂ ਸੀਗੀਆਂ, ਉਹਨਾਂ ਨੇ ਸ਼ਾਲ ਲੁਕੋ ਲਿਆ। 1600 ਦਾ ਸ਼ਾਲ ਸੀ ਯਾਰ, ਗਰੀਬ ਬੰਦਾ ਰੋਟੀ ਮਾਰਤੀ ਜਮੀ।
ਅੱਛਾ, ਮੈਂਬਰ ਕੋਲੇ ਲੈ ਕੇ ਜਾਣਾ ਹੈ?
ਮੈਂਬਰ ਕੋਲੇ ਲੈ ਕੇ ਜਾ ਯਾਰ।
ਆ ਜਾ ਫਿਰ, ਚੱਕ ਲੈ ਸਮਾਨ।
ਉਹ ਘਰ ਨਹੀਂ ਬਾਈ, ਉਹ ਉੱਚਾ ਜਿਹਾ ਘਰ ਹੈਗਾ ਉਹਨਾਂ ਨੇ ਯਾਰ।
ਅੱਛਾ ਅੱਛਾ, ਆ ਜਾ, ਇੱਧਰ ਹੀ ਆ ਘਰ।
ਕਿਹੜਾ ਘਰ ਆ ਬਾਈ?
ਆ ਜਾ, ਆ ਜਾ ਬਈ, ਆਹੀ ਘਰ ਹੈ। ਚੱਲ ਤੂੰ ਜਾਇਆ ਫਿਰ, ਮੈਂ ਤਾਂ ਕੰਮ ਜਾਂਦਾ। ਚੰਗਾ ਜਾ।
ਚੱਲ ਠੀਕ ਆ ਬਾਈ, ਧੰਨਵਾਦ ਤੇਰਾ। ਓਏ ਬਾਈ।
ਹਾਂ, ਕੀ ਹੈ ਭਾਈ?
ਭੈਣੇ ਮੈਂਬਰ ਕਾ ਘਰ ਆ ਭਾਈ?
ਹਾਂ ਵੀਰੇ, ਮੈਂਬਰ ਕਾ।
ਕਿੱਥੇ ਨੇ ਜੀ ਮੈਂਬਰ ਸਾਹਿਬ?
ਆਪ ਹੀ ਆ ਮੈਂ।
ਅੱਛਾ ਜੀ, ਉਹ ਮਗਰ ਨਾ ਜੀ ਦੋ ਬੁੜੀਆਂ ਨੇ ਮੇਰਾ ਸ਼ਾਲ ਦੱਬ ਲਿਆ ਜੀ, 1600 ਦਾ ਸ਼ਾਲ ਸੀਗਾ ਜੀ,
ਅੱਛਾ, ਉਹਨਾਂ ਨੇ ਸ਼ਾਲ ਲੈਤਾ?
ਲੁਕੋ ਲਿਆ ਜੀ। ਮੈਂ ਲੈਤਾ ਕੁਛ ਨਹੀਂ ਹੈਗਾ ਜੀ, ਮੇਰਾ ਉਹੀ ਟਾਈਮ ਬਰਬਾਦ ਕੀਤਾ ਜੀ, ਗਰੀਬ ਦੀ ਰੋਟੀ ਮਾਰਤੀ ਜੀ।
ਲਿਆ ਵੀ ਕੋਈ ਸ਼ਾਲ? ਤੈਨੂੰ ਪੱਕਾ ਪਤਾ ਵੀ ਉਹਨਾਂ ਨੇ ਸ਼ਾਲ ਦੱਬਿਆ?
ਪੱਕਾ ਪਤਾ ਜੀ, ਆ ਰੋਜੀ ਰੋਟੀ ਦੀ ਸਹੁੰ ਖਾਨਾ ਜੀ।
ਅੱਛਾ, ਹੁਣ ਫੇਰ
ਮੇਰੇ ਨਾਲ ਚੱਲੋ ਜੀ, ਫਿਰ ਕਰਾਓ ਫੈਸਲਾ ਉਹਦਾ। ਮੇਰਾ 1600 ਦਾ ਸ਼ਾਲ ਦੱਬ ਕੇ ਮੇਰੀ ਤਾਂ ਰੋਟੀ ਮਾਰਤੀ ਜਮੀ।
ਚੱਲ ਬਾਈ, ਚੱਲਦੇ ਆਂਗੇ, ਕਿਹਦੇ ਹੈਗਾ? ਚੱਲ
ਉਹ ਮਗਰ ਸੀ ਜੀ, ਉੱਚਾ ਜਿਹਾ ਘਰ ਜੀ।
ਚੱਲ।
ਆਹ ਘਰ ਆ ਭੈਣੇ।
ਇਹ ਘਰ ਹੈਗਾ?
ਹਾਂਜੀ।
ਇਹ ਤਾਂ ਰਾਣੀ ਕਾ ਘਰ ਹੈਗਾ ਹੈ।
ਪਤਾ ਨਹੀਂ ਜੀ, ਦੋ ਬੁੜੀਆਂ ਸੀਗੀਆਂ।
ਅੱਛਾ, ਲੈ ਫਿਰ ਆਪਾਂ ਦੇਖਦੇ ਆਂ, ਕਰਦੇ ਆਂ ਗੱਲ। ਰਾਣੀ ਘਰੇ ਹੋ?
ਆ ਜਾ ਆ ਜਾ virpal, ਕਹੀਂ ਅਸੀਂ।
ਆ ਜਾ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਬਹਿ ਜਾ।
ਹੋਰ ਕਿਵੇਂ, ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਹੋਰ
ਕਿਵੇਂ ਆਉਣਾ ਹੋਇਆ?
ਮੈਨੂੰ ਤਾਂ ਸੱਦ ਕੇ ਲਿਆ ਭਾਈ ਸ਼ੌਲਾਂ ਵਾਲਾ।
ਕੀ ਹੋਇਆ? ਕਹਿੰਦਾ ਕੀ ਗੱਲ?
ਚੌਲ ਮੁੜੋ ਮਾਤਾ ਮੇਰਾ।
ਇਹ ਕਹਿੰਦਾ ਮੇਰਾ ਸ਼ਾਲ ਚੋਰੀ ਕਰ ਲਿਆ ਉਹਨਾਂ ਨੇ।
ਨਾ, ਅਸੀਂ ਤਾਂ ਨਹੀਂ ਕੀਤਾ ਨਾ, ਸਾਡੇ ਤਾਂ ਕੋਈ ਸ਼ੌਲ ਨਹੀਂ, ਅਸੀਂ ਤਾਂ ਦੇਖੇ ਤੀਗੇ, ਇੱਥੇ ਹੀ ਪਏ ਤੀ ਇਹਦੇ ਸ਼ੌਲ।
ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਤੈਨੂੰ ਪੱਕਾ ਪਤਾ? ਕਹਿੰਦਾ ਹਾਂ ਭੈਣੇ, ਮੈਨੂੰ ਪੱਕਾ ਪਤਾ ਹੈਗਾ। ਸ਼ਾਲ
ਪੱਕਾ ਪਤਾ
ਨਾ ਨਾ
ਕਹਿੰਦਾ ਉਹਨਾਂ ਨੇ।
ਭੈਣੇ, ਆ ਰੋਜੀ ਰੋਟੀ ਦੀ ਸਹੁੰ ਖਾਨਾ ਮੈਂ।
ਫੇਰ ਲੈ
ਮੈਂ ਕੀ ਲੈਣਾ ਸੀ?
ਨਾ, ਅਸੀਂ ਤਾਂ ਆਹ virpal ਕੋਈ ਨਹੀਂ ਚੱਕਿਆ ਹੈਗਾ ਸ਼ੌਲ ਇੱਥੋਂ।
ਮਾਤਾ
ਇਹ ਕਹਿੰਦਾ
ਇੱਥੇ ਤਾਂ ਇਹ ਲਈ ਬੈਠਾ ਰਿਹਾ, ਇੱਥੇ ਅਸੀਂ ਇੱਥੇ ਖੜੀਆਂ ਸੀ ਤੇ ਇੱਥੇ ਅਸੀਂ ਦੇਖੇ ਨੇ ਸ਼ੌਲ।
ਲਾਲ ਸ਼ੌਲ ਸੀਗਾ ਮਾਤਾ, ਲਾਲ ਰੰਗ ਦਾ ਸ਼ੌਲ ਸੀਗਾ। ਤੂੰ ਆਪਦੀ ਨੂੰਹ ਨੂੰ ਪੁੱਛ, ਨੂੰਹ ਨੂੰ ਬੁਲਾ ਤੇਰੀ ਨੂੰ।
ਰਾਣੀ।
ਹਾਂ, ਆਈ ਬੀਬੀ। ਉਹ ਤਾਂ ਮੈਂਬਰ ਨੂੰ ਸੱਦੀ ਬੈਠਾ ਹੈ, ਪੰਗਾ ਹੋਇਆ।
ਸਤਿ ਸ਼੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਰਾਣੀ, ਠੀਕ ਹੈ?
ਠੀਕ ਠਾਕ ਹੈ ਭੈਣੇ, ਹੋਰ ਵਧੀਆ?
ਵਧੀਆ ਹੈ, ਹਾਂ ਵਧੀਆ, ਠੀਕ ਹੈ। ਹੋਰ ਆ ਸ਼ੌਲਾਂ ਵਾਲਾ ਭਾਈ ਕੀ ਕਹੀ ਜਾਂਦਾ ਹੈਗਾ?
ਕੀ ਕਹਿੰਦਾ ਇਹ?
ਕਹਿੰਦਾ ਮੇਰਾ ਉਹ ਉਧਰ ਮੈਂ ਸ਼ੌਲ ਵੇਚਦਾ ਸੀ, ਕੋਈ ਬੁੜੀਆਂ ਨੇ ਮੇਰਾ ਸ਼ੌਲ ਲੁਕੋ ਲਿਆ।
ਉਹੀ ਕਹੀ ਜਾਂਦਾ ਭੈਣੇ, ਜਮਾ ਨਹੀਂ ਲੁਕੋਇਆ ਸ਼ੌਲੇ ਦਾ, ਇਹਨੂੰ ਉਹੀ ਭੁਲੇਖਾ ਪੈਂਦਾ ਹੈ।
ਲੈ ਵੀਰਾ, ਕਰ ਗੱਲ।
1600 ਦਾ ਸ਼ਾਲ ਸੀ ਭੈਣੇ, ਲਾਲ ਰੰਗ ਦਾ ਸ਼ਾਲ ਸੀ, ਕਿਉਂ ਝੂਠ ਬੋਲੀ ਜਾਂਦੀ?
ਇੱਕੋ ਹੀ ਸੀ ਲਾਲ ਰੰਗ ਦਾ ਸ਼ੌਲ, ਉਹ ਵੀ ਇਹਦੀ ਗਠੜੀ 'ਚ ਹੈ।
ਦੋ ਸੀ, ਮੈਂ ਸਾਰੇ ਗਣਿਆਏ ਨੇ, ਮਹਾ 6 ਸ਼ਾਲ ਸੀਗੇ, 5 ਰਹਿ ਗਏ, ਇਹਨਾਂ ਨੂੰ ਕੱਲਾ ਕੱਲਾ ਗਣਿਆ ਕੇ ਗਿਆ ਉਰੇ ਭੈਣੇ।
ਗੱਲ ਸਹੀ ਹੈ ਰਾਣੀ, ਚੱਕਿਆ ਨਹੀਂ?
ਉਹੀ ਕਹੀ ਜਾਂਦਾ, ਕੋਈ ਚੱਕਿਆ ਨਹੀਂ ਹੈਗਾ।
ਭਾਈ ਅਸੀਂ ਤਾਂ ਕੋਈ ਨਹੀਂ ਚੱਕਿਆ ਹੈਗਾ, ਹੁਣ ਇੱਥੇ ਹੀ ਖੜੇ ਸੀ।
ਮੈਂ ਰੋਜੀ ਰੋਟੀ ਦੀ ਸਹੁੰ ਖਾਨਾ ਭੈਣੇ, ਮੈਂ ਕਿਉਂ
ਐ ਤਾਂ ਸੋਹਾਂ ਤਾਂ ਅਸੀਂ ਵੀ
ਲੈ ਫੇਰ
ਮੈਂ ਗੁਰਦੁਆਰੇ ਚੜ ਜੂੰਗਾ, ਗੁਰਦੁਆਰੇ ਚਲੋ ਮੇਰੇ ਨਾਲ।
ਖਾ ਲਾਂਗੇ। ਲੈ ਇੰਨੀ ਗੱਲ ਪਿੱਛੇ ਗੁਰਦੁਆਰੇ ਚਲਾਂਗੇ ਅਸੀਂ? ਜਾਂਦੇ ਗੁਰਦੁਆਰੇ।
ਨਾ ਨਾ ਭੈਣੇ, ਤੁਹਾਡੇ ਵਾਸਤੇ ਹੂ ਐਡੀ ਕੁ ਗੱਲ, ਮੇਰੀ ਸਾਰੇ ਦਿਨ ਦੀ ਦਿਹਾੜੀ ਮਰ ਜੂ, ਮੈਂ ਕਿੱਥੋਂ ਪੂਰੀ ਕਰੂੰਗਾ? 1600 ਰੁਪਇਆ ਛੋਟੀ ਮੋਟੀ ਰਕਮ ਨਹੀਂ ਸਾਡੇ ਵਾਸਤੇ।
ਰਾਣੀ, ਜੇ ਤੂੰ ਸੱਚੀ ਹੈਗੀ, ਤੈਨੂੰ ਗੁਰਦੁਆਰੇ ਜਾਣ ਦਾ ਕੀ ਡਰ ਹੈਗਾ? ਤੂੰ ਵਗ ਜਾ ਗੁਰਦੁਆਰੇ, ਜਦੋਂ ਇਹ ਬਾਈ ਜਾਂਦਾ ਹੈਗਾ ਗੁਰਦੁਆਰੇ।
ਮੈਂ ਤਾਂ ਜਾਨਾ ਭੈਣੇ, ਮੈਂ ਤਾਂ ਜਾਨਾ।
ਬਾ ਜਾਵਾਂਗੇ ਅਸੀਂ ਗੁਰਦੁਆਰੇ, ਜਾਵਾਂਗੇ ਅਸੀਂ ਗੁਰਦੁਆਰੇ।
ਕਿਤੇ ਹੋਰ ਧਰ ਕੇ ਆਇਆ ਹੋਊਗਾ, ਉਹੀ ਸਿਰ ਲਾਉਂਦਾ ਹੈ।
ਫਿਰ ਵਗ ਜਾਓ ਗੁਰਦੁਆਰੇ, ਵਗ ਜਾਓ।
ਹਾਂ, ਐ ਕੀ ਗੱਲ ਹੈ ਜਦੋਂ ਸੱਚੀਆਂ ਸੀ।
ਐਂ ਤਾਂ ਇਹ ਵਗ ਜਾਓ ਗੁਰਦੁਆਰੇ, ਗੁਰਦੁਆਰੇ ਜਾ ਕੇ ਨਿਬੇੜਾ ਹੋਊਗਾ।
ਮੈਂ ਤਾਂ ਨਹੀਂ ਜਾਂਦੀ ਗੁਰਦੁਆਰੇ, ਤੁਸੀਂ ਵਗ ਜਾਓ ਭਾਈ, ਤੁਹਾਨੂੰ ਐ ਲੱਗਦਾ ਹੈ।
ਆ ਜੀ ਦੇਖ ਲਓ, ਤਾਂ ਹੀ ਨਹੀਂ ਜਾਂਦੀ, ਇਹਨੇ ਲੁਕੋਇਆ ਜੀ।
ਹਾਂ,
ਫਿਰ ਰਾਣੀ ਤੈਨੂੰ ਕੀ ਡਰ ਹੈ?
ਕੋਈ ਲੁਕੋਇਆ ਨਹੀਂ ਹੈਗਾ। ਤੈਨੂੰ ਕੀ ਪਤਾ ਮੈਂ ਸ਼ੌਲ ਲੁਕੋਇਆ?
ਫਿਰ ਤੁਸੀਂ ਗੁਰਦੁਆਰੇ ਚੱਲੋ ਜੀ, ਮੇਰੇ ਰੋਜੀ ਰੋਟੀ ਮਰਦੀ ਹੈਗੀ, ਮੈਂ ਕਿਉਂ ਨਹੀਂ ਕਹੂੰਗਾ?
ਦੇਖੀ ਗਠੜੀ, ਆ ਗਠੜੀ ਬੰਨੀ ਆ, ਲੈ ਆ ਦੇਖੀ ਗਠੜੀ ਦੇ ਲੱਤ ਲੈ ਐ ਡਿੱਗਿਆ ਹੋਊਗਾ।
ਇਹ ਚੋਂ ਕੋਈ ਡਿੱਗ ਕੇ ਦਿਖਾ ਦੂ ਜੀ।
ਹਾਂ, ਸਿਰ ਲਾਉਂਦਾ ਊਂ।
4 ਸਾਲ ਹੋ ਗਏ ਮੈਨੂੰ, 4 ਸਾਲ ਹੋ ਗਏ ਮੈਨੂੰ ਫਿਰਦੇ ਨੂੰ, ਆਏ ਕਿਵੇਂ ਡਿੱਗ ਜੂ ਭੈਣੇ ਕੁਛ?
ਹਾਂ, ਆਏ ਗਠੜੀ ਫਿਰ ਆ ਕੇ ਹੈ।
ਹੁਣ ਅੱਜ ਤੱਕ ਤਾਂ ਕੁਛ ਡਿੱਗਿਆ ਨਹੀਂ ਹੈਗਾ।
ਨਹੀਂ ਫਿਰ ਇਹ ਵੀ ਸੱਚਾ ਹੈਗਾ ਵੀ ਇਹਦਾ ਸ਼ੌਲ ਘਟਦਾ ਹੈਗਾ, ਜਿਹਦੇ ਤੁਹਾਡੇ ਇੱਥੇ ਦਿਖਾਇਆਗਾ ਉਹਦੇ ਸ਼ੌਲ ਘਟਿਆ ਕਹਿੰਦਾ ਮੇਰਾ ਤਾਂ।
ਤੁਹਾਨੂੰ ਦਿਖਾਇਆ ਮੈਂ 3 ਸਾਲ ਦਿਖਾਏ ਨੇ ਲਾਲ।
ਹੁਣ ਸਾਡੀ ਬਹੂ ਝੂਠੀ ਹੈਗੀ, ਐ ਦੱਸ।
ਹੁਣ ਮੈਨੂੰ ਤਾਂ ਕੀ ਪਤਾ, ਮੈਨੂੰ ਤਾਂ ਇਹ ਸੱਦ ਲਿਆ, ਫਿਰ ਮੈਨੂੰ ਤਾਂ ਆਉਣਾ ਪਿਆ ਨਾ।
ਅਸੀਂ ਚੋਰੀ ਕਰਦੇ ਆਂ ਫਿਰ।
ਫਿਰ ਜੇ ਝੂਠੇ ਨਹੀਂ ਹੈਗੇ ਜੀ, ਗੁਰਦੁਆਰੇ ਚੱਲੋ।
ਫਿਰ ਗੁਰਦੁਆਰੇ ਵਗ ਜਾਓ।
ਮੈਂ ਤਾਂ ਤਿਆਰ ਆ, ਚੱਲ ਚੱਲੀਏ।
ਚਲੋ ਜੀ ਫਿਰ ਚਲੋ ਤੁਸੀਂ।
ਐ ਤਾਂ ਹਰੇਕ ਨੂੰ ਕਹਿੰਦਾ ਕਰੇਗਾ ਗੁਰਦੁਆਰੇ ਚਲੋ, ਗਠੜੀ ਤੇ ਤੇਰੀ ਆਪਦੀ ਖੁੱਲੀ ਪਈ ਐ।
ਹਰੇਕ ਨੂੰ ਮੈਂ ਆ ਭੈਣ ਕੇ ਘਰੇ ਗਿਆ, ਉਹਨਾਂ ਖੜ ਗਿਆ, ਇਹਨਾਂ ਨੂੰ ਨਾ ਕਹਤਾ ਵੀ ਤੁਸੀਂ ਗੁਰਦੁਆਰੇ ਚੱਲੋ।
ਹਾਂ ਹਾਂ, ਚੱਲੋ।
ਨਾ ਫਿਰ ਸੋਨੂੰ ਕੀ ਡਰ ਆ ਗੁਰਦੁਆਰੇ ਜਾਣ ਦਾ?
ਵੇਚਿਆ ਤਾਂ ਕਿਤੇ ਹੋਰ, ਇਹ ਕੀ ਪਤਾ ਕਿੱਥੇ ਨਿਕਲਿਆ ਸ਼ੌਲੇ ਦਾ।
ਇਹ ਤਾਂ ਕਹਿੰਦਾ ਮੇਰਾ ਤਾਂ ਇੱਥੇ ਹੀ ਘਟਿਆਗਾ,
ਇੱਥੇ ਹੀ ਨਿਕਲੇ,
ਚੱਲੀਏ, ਦੇਖਾ ਗੌਰ ਉਰੇ ਕਰੀਏ ਨੇ ਆ ਕੇ।
ਇੱਥੇ ਹੀ ਘਟਿਆ ਨਾ। ਕਹਿੰਦਾ 6 ਨਗ ਸੀਗੇ ਸ਼ੌਲਾਂ ਵਾਲੇ ਪਹਿਲਾਂ ਮੇਰੇ, ਤੇ ਮੇਰੇ 5 ਰਹਿ ਗਏ ਕਹਿੰਦਾ ਜੀ ਇਹਨਾਂ ਦੇ ਘਰੇ ਆ ਕੇ।
ਰਾਣੀ ਫਿਰ ਜਦੋਂ ਆਪਾਂ ਸੱਚੇ ਆਂਗੇ, ਤੂੰ ਗੁਰਦੁਆਰੇ ਕਿਉਂ ਨਹੀਂ ਚੜ੍ਹਦੀ ਹੈਗੀ?
ਮੈਂ ਨੀ ਜਾਂਦੀ ਬੀਬੀ ਗੁਰਦੁਆਰੇ,
ਨਾ ਫਿਰ ਆਏ ਕੀ ਗੱਲ ਹੈਗੀ ਹੁਣ? ਫਿਰ ਤੈਨੂੰ ਪਤਾ ਹੈ ਮੇਰੇ ਸੁਭਾਅ ਦਾ, ਨਾਲੇ ਜੇ ਕੋਈ ਇਹੀ ਜੀ ਗੱਲ ਹੈਗੀ ਤੂੰ ਬਾਈ ਦੇ ਸੱਚੀ ਐ।
ਚੱਲ ਰਾਣੀ, ਜੇ ਤੂੰ ਸੱਚੀ ਹੈਗੀ, ਤੇਰੀ ਸੱਸ ਵੀ ਕਹੀ ਜਾਂਦੀ ਹੈ, ਫਿਰ ਤੂੰ ਗੁਰਦੁਆਰੇ ਵਗ ਜਾ ਭਾਈ, ਗੁਰਦੁਆਰੇ ਜਾ ਕੇ ਨਿਬੇੜਾ ਹੋਊਗਾ।
ਹੋਰ ਫਿਰ ਚੱਲ ਗੁਰਦੁਆਰੇ ਚੱਲੀਏ।
ਮੈਂ ਨੀ ਜਾਂਦੀ ਗੁਰਦੁਆਰੇ।
ਫਿਰ ਕਿਉਂ ਨਹੀਂ ਜਾਂਦੀ ਤੂੰ ਗੁਰਦੁਆਰੇ?
ਨਾ, ਮੈਂ ਨੀ ਜਾਂਦੀ।
ਫਿਰ ਚੱਕਿਆ ਸ਼ਾਲ ਤੈਂ?
ਚੱਕਿਆ ਹੀ ਹੋਊਗਾ, ਮੈਨੂੰ ਤਾਂ ਲੱਗਦਾ ਰਾਣੀ ਨਹੀਂ ਚੱਕਿਆ ਸ਼ੌਲ ਤਾਂ ਫਿਰ, ਜਿਹੜੀ ਬੋਲਦੀ ਨਹੀਂ।
ਤਾਂ ਹੀ ਨਹੀਂ ਬੋਲਦੀ ਜੀ, ਇਹ ਨਹੀਂ ਚੱਕਿਆਗਾ।
ਹਾਂ
ਇਹ ਤਾਂ
ਮੈਨੂੰ ਸੋਹਣਾ ਲੱਗਿਆ ਭੈਣੇ, ਮੈਂ ਤਾਂ ਲੈ ਲਿਆ ਉਹ ਰੰਗ।
ਲੈ
ਨਹੀਂ, ਫਿਰ ਤੈਨੂੰ ਸੋਹਣਾ ਲੱਗਿਆ, ਤੈਨੂੰ ਸੋਹਣਾ ਲੱਗਿਆ।
ਆਹ ਦੇਖ ਲਓ ਜੀ, ਮੈਂ ਕਹੀ ਜਾਂਦਾ ਸੀਗਾ।
ਤੂੰ ਮੈਨੂੰ ਕਹਿੰਦੀ ਮੈਂ ਪੈਸੇ ਦਿੰਦੀ ਐ, ਤੂੰ ਲੈ ਲੈਂਦੀ ਉਹ ਸ਼ਾਲ।
ਤੂੰ ਐ ਚੋਰੀ ਕਰਨ ਦੀ ਕੀ ਲੋੜ ਹੈ? ਵਿਚਾਰਾ ਗਰੀਬ ਹੈਗਾ, ਕਿੱਥੇ ਕਿੱਥੇ ਸਾਰੇ ਪਿੰਡ 'ਚ ਫਿਰ ਕੇ ਆਇਆ ਹੈਗਾ, ਦੋ ਪੈਸੇ ਕਮਾਉਂਦਾ ਇਹ ਹੈ। ਇਹ ਕੀ ਕੀਤਾ ਤੈਂ?
ਚੱਲ ਮੈਥੋਂ ਗਲਤੀ ਹੋ ਗਈ ਵੀਰਾ, ਮੈਂ ਲਿਆਉਣੀ ਆ ਤੇਰਾ ਸ਼ਾਲ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਗਰੀਬ ਦਾ ਹੱਕ ਐ ਮਾਰੀਂਦਾ ਨਹੀਂ ਹੁੰਦਾ।
ਮੈਂ ਦੇ ਦਿੰਦੀ ਪੈਸੇ।
ਤੁਹਾਡੀ ਤਾਂ ਭੈਣੇ ਚੌੜ ਰਹਿ ਗਈ ਸੀ, ਮੇਰਾ ਇੱਥੇ ਜੰਮੀ ਉਹ ਹੋ ਗਈ ਸੀ, ਸਾਰੀ ਦਿਹਾੜੀ ਮਾਰੀ ਗਈ ਸੀ ਮੇਰੀ ਤਾਂ।
ਮੈਂ ਲਿਆਉਣੀ ਆ ਸ਼ਾਲ। ਇੰਨਾ ਸੋਹਣਾ ਸ਼ਾਲ ਸੀ, ਮੈਂ ਤਾਂ ਸੋਹਣੇ ਕਰਕੇ ਲੈਤਾ ਤੀ। ਜੇ ਬੀਬੀ ਨੂੰ ਕਹਿੰਦੀ ਆ, ਬੀਬੀ ਨੇ ਦਬਾਉਣਾ ਨਹੀਂ ਹੈਗਾ ਤੀ। ਲੈ ਵੀਰਾ।
ਆਹ ਦੇਖ ਲਓ ਜੀ, ਆਹੀ ਹੈਗਾ, ਕਿਹਾ ਸੀ ਮੈਂ।
ਚੱਲ
ਕੋਈ ਨਾ ਬਾਈ, ਇਹ ਤਾਂ ਨਾ ਭੋਲੀ ਹੈਗੀ ਹੈ, ਉਸ ਕੰਜੂਸ ਆ, ਪੈਸੇ ਲਾ ਕੇ ਰਾਜੀ ਨਹੀਂ ਹੈ। ਵੀ ਚੱਲ ਕੋਈ ਨਾ, ਤੇ ਆਹ ਫੜ ਪੈਸੇ, ਤੂੰ ਇਹਨੂੰ ਦੇ ਦੇ 100।
ਚੱਲ।
ਨਾ ਆਹ ਹੋਈ ਨਾ ਜੀ ਬਿਹਾਰੀ ਗੱਲ, ਮੇਰਾ ਤਾਂ ਉਹੀ।
ਹਾਂ ਚੱਲ, ਇਹਨੂੰ ਪਸੰਦ ਆ ਗਿਆ, ਇਹਨੂੰ ਪਸੰਦ ਆ ਗਿਆ ਨਾ। ਚੱਲ ਤੂੰ ਆਪਦੇ ਆ ਪੈਸੇ ਲੈ ਜਾ।
ਠੀਕ ਹੈ ਜੀ, ਧੰਨਵਾਦ ਭੈਣੇ ਮੈਂਬਰ ਸਾਹਿਬ ਤੁਹਾਡਾ ਜੀ।
ਹਾਂ, ਸ਼ਾਲ ਇਹ ਰੱਖ ਲੈਣਗੇ। ਚੱਲ।
ਠੀਕ
ਸੋਹਣਾ ਲੱਗਦਾ।
ਹਾਂ, ਸੋਹਣਾ, ਬਥੇਰਾ ਸੋਹਣਾ। ਉਹਦੀ ਕਹਿ ਦਿੰਦੀ, ਦਵਾ ਦਿੰਦੀ।
ਹੋਰ ਉਹਦੀ ਦਵਾ ਦਿੰਦੀ ਤੈਨੂੰ,
ਠੀਕ ਆ
ਹੈਂ ਤਾਂ ਕਹਿੰਦੇ।
ਉਹਦੀ ਕਹਿ ਦਿੰਦੀ।
ਭੈਣੇ, ਚੰਗਾ ਜੀ, ਧੰਨਵਾਦ।
ਹਾਂ,
ਮੈਂ ਤਾਂ ਬੀਬੀ ਤੋਂ ਡਰ ਗਈ, ਮੈਂ ਕਿਹਾ ਦਬਾਉਣਾ ਨਹੀਂ ਮੈਨੂੰ।
ਚੰਗਾ ਰਾਣੀ, ਮੈਂ ਜਾਨੀ ਆ, ਇਹ ਤੋਂ ਬਾਅਦ ਨਾ ਇਹੋ ਜਿਹਾ ਕੋਈ ਕੰਮ ਕਰਿਓ।
ਰਾਣੀ ਤਾਂ ਐ ਨਹੀਂ ਕਰਨਾ ਸੀ ਹੈ, ਉਹ ਵਿਚਾਰਾ ਗਰੀਬ ਸੀ, ਗਰੀਬ ਦਾ ਹੱਕ ਨਹੀਂ ਖਾਈਦਾ ਹੁੰਦਾ। ਤੂੰ ਮੈਨੂੰ ਕਹਿ ਦਿਆ ਕਰ, ਜਿਹੜੀ ਕੋਈ ਚੀਜ਼ ਲੈਣੀ ਹੁੰਦੀ ਹੈ ਮੈਂ ਦਵਾ ਦਿਆ ਕਰੂੰ ਤੈਨੂੰ।
ਚੰਗਾ ਬੀਬੀ, ਹੁਣ ਨਹੀਂ ਕਰਦੀ ਅੱਗੇ ਤੋਂ।
ਹੋਰ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ।
ਪਤਾ ਲੱਗ ਗਿਆ ਮੈਨੂੰ ਹੁਣ, ਅੱਖਾਂ ਖੋਲਤੇ ਮੇਰੇ ਤੁਸੀਂ। ਪਰ ਮੈਂ ਤਾਂ ਕਦੇ ਨਹੀਂ ਇਹੋ ਜਿਹਾ ਕੁਛ ਕਰਿਆ ਤੀ, ਮੈਨੂੰ ਤਾਂ ਆਹ ਪਤਾ ਨਹੀਂ ਕਿਉਂ ਸੋਹਣਾ ਲੱਗਿਆ ਸ਼ਾਲ, ਮੈਂ ਤਾਂ ਉਹ ਕਰਤਾ। ਚੰਗਾ,
ਚੱਲ ਕੋਈ ਨਾ, ਲੈ ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੀ ਸਾਰੀ ਵੀਡੀਓ ਦੇਖ ਲਈ ਜੀ? ਸਾਰੀ ਵੀਡੀਓ ਦੇਖ ਕੇ ਤੁਸੀਂ ਇਹਦਾ ਤੱਤ ਕੱਢਿਓ। ਇਹਦੇ ਵਿੱਚ ਤੁਹਾਨੂੰ ਸਿੱਖਿਆ ਵਾਸਤੇ ਇਹ ਵੀਡੀਓ ਬਣਾਈ ਹੈ ਵੀ ਕਿਸੇ ਗਰੀਬ ਦਾ ਹੱਕ ਨਾ ਮਾਰੋ। ਗਰੀਬ ਮਸਾਂ ਦਿਹਾੜੀ ਕਰਕੇ 5-400 ਰੁਪਇਆ ਕਮਾਉਂਦਾ ਹੈ। ਚੋਰੀ ਤਾਂ ਲੱਖ ਦੀ ਵੀ ਮਾੜੀ, ਕੱਖ ਦੀ ਵੀ ਮਾੜੀ। ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਸਿੱਖਿਆ ਮਿਲੂਗੀ ਵੀਡੀਓ ਦੇਖ ਕੇ। ਹੁਣ ਸਾਡੀ ਵਾਰੀ ਕਮੈਂਟਾਂ ਦੀ ਹੈ। ਕਮੈਂਟ ਵਾਲਾ ਭਾਈ ਕਮੈਂਟ ਬੋਲੋ।
Kulwinder Kaur Grewal Ludhiana, Harbans Chahal Bhikhi, Kulveer Kaur Daulatpura, Kulveer CJ Sharma Tarn Taran, Manjot Kaur Bhattal, Preet Sandhu Bathinda, Daljit Kaur USA, Hardev Singh Doda, Nirmal Singh Rupnagar, Sukhdeep Singh Gill Moga, Sanjeev Sharma Moga. ਧੰਨਵਾਦ ਜੀ।